ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਪੰਜਾਬ ਦੇ ਕੁਝ ਅਹਿਮ ਮੁੱਦਿਆਂ ਉੱਤੇ ਗੱਲਬਾਤ ਕਰਾਂਗੇ। ਪ੍ਰਧਾਨ ਮੰਤਰੀ ਮੋਦੀ ਦੀ ਸੁਰੱਖਿਆ ਦੇ ਵਿੱਚ ਹੋਈ ਕੋਤਾਹੀ ਨੂੰ ਲੈ ਕੇ ਅਦਾਲਤ ਨੇ ਪੱਚੀ ਕਿਸਾਨਾਂ ਦੇ ਖਿਲਾਫ ਗ੍ਰਿਫਤਾਰੀ ਦੇ ਵਾਰੰਟ ਜਾਰੀ ਕਰ ਦਿੱਤੇ ਗਏ ਨੇ। ਕੀ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਨਾ ਠੀਕ ਹੈ ਜਾਂ ਗਲਤ, ਇਸ ਮੁੱਦੇ ਉੱਤੇ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ ਪੰਜਾਬ ਦੇ ਸਾਬਕਾ ਡੀਜੀਪੀ sumedh saini ਤੇ ਪੰਜਾਬ ਸਰਕਾਰ ਇੰਨੀ ਮਿਹਰਬਾਨ ਕਿਉਂ ਹੋਈ ਹੈ, ਇਸ ਮੁੱਦੇ ਉੱਤੇ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ kangana ਰਣੌਤ ਦੀ ਫਿਲਮ ਐਮਰਜੈਂਸੀ ਪੰਜਾਬ ਦੇ ਵਿੱਚ ਡੱਬੇ ਦੇ ਵਿੱਚ ਬੰਦ ਹੋ ਕੇ ਰਹਿ ਗਈ ਹੈ। ਇਸ ਮੁ- ਮੁੱਦੇ ਉੱਤੇ ਗੱਲ ਕਰਨ ਵਾਸਤੇ ਜੁੜੇ ਨੇ ਮੇਰੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਕਿਸਾਨਾਂ ਦਾ ਕੀ ਇੰਨਾ ਵੱਡਾ ਕਸੂਰ ਹੈ ਕਿ ਉਹਨਾਂ ਉੱਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋ ਜਾਵੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਉਸ ਸਮੇਂ ਜਿਹੜੀ ਸਰਕਾਰ ਤੇ ਸਰਕਾਰ ਦੇ ਅਫਸਰਾਂ ਦੀ ਬਹੁਤ ਵੱਡੀ ਨਲਾਇਕੀ ਸੀ, ਲਾਪਰਵਾਹੀ ਸੀ ਕਿ ਦੇਸ਼ ਦਾ ਪ੍ਰਧਾਨ ਮੰਤਰੀ, ਉਸ ਸਾਰੇ ਦੇਸ਼ ਦਾ ਪ੍ਰਧਾਨ ਮੰਤਰੀ, ਉਹਨਾਂ ਦੀ ਜਿਹੜੀ ਸੁਰੱਖਿਆ ਦੇ ਵਿੱਚ ਕੁਤਾਹੀ ਹੋਈ ਸੀ ਕਿ ਰਾਸਤਾ ਰੋਕਿਆ ਗਿਆ ਸੀ, ਉਹ ਪੰਜਾਬ ਦੇ ਨਹੀਂ ਹੋਣਾ ਚਾਹੀਦਾ ਸੀ। ਕਿਸਾਨ ਜਥੇਬੰਦੀਆਂ ਨੂੰ ਵੀ ਸਮਝਣਾ ਚਾਹੀਦਾ ਔਰ ਸਰਕਾਰ ਨੂੰ, ਪੰਜਾਬ ਨੂੰ, ਉਸ ਉਸ ਸਮੇਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਔਰ ਅਫਸਰਾਂ ਨੂੰ ਅਫਸਰਾਂ ਨੂੰ ਜ਼ਿੰਮੇਵਾਰੀ ਸਮਝਣੀ ਚਾਹੀਦੀ। ਪੋਲੀਟੀਕਲ ਲੋਕਾਂ ਦੇ ਆਪਣੇ ਮਨਸੂਬੇ ਹੁੰਦੇ ਨੇ, ਆਪਣੇ ਉਹਨਾਂ ਦੇ ਮਕ- ਮਕਸਦ ਹੁੰਦੇ ਨੇ, ਪਰ ਉਸ ਸਮੇਂ ਜਿਹੜੇ ਪੰਜਾਬ ਦੇ ਡੀਜੀਪੀ ਸੀ ਜਾਂ ਪੰਜਾਬ ਦੇ ਹੋਮ ਸੈਕਟਰੀ ਜਾਂ ਪੰਜਾਬ ਦੇ ਚੀਫ ਸੈਕਟਰੀ, ਉਹ ਵੀ ਉਨੇ ਹੀ ਬਰਾਬਰ ਦੇ ਜ਼ਿੰਮੇਵਾਰ ਸੀ ਜਿੰਨਾ ਇੱਕ ਸਟੇਟ ਜ਼ਿੰਮੇਵਾਰ ਹੁੰਦੀ, ਇੱਕ ਸਟੇਟ ਦਾ ਸੀਐਮ ਜ਼ਿੰਮੇਵਾਰ ਹੁੰਦਾ, ਇੱਕ ਸਟੇਟ ਦਾ ਗ੍ਰਹਿ ਮੰਤਰੀ ਜ਼ਿੰਮੇਵਾਰ ਹੁੰਦਾ। ਤਿੰਨ ਸਾਲ ਪੁਰਾਣੀ ਗੱਲ ਆ, ਪਰ ਕਿਉਂਕਿ ਉਸ ਸਮੇਂ ਪ੍ਰਧਾਨ ਮੰਤਰੀ ਵੀਹ ਮਿੰਟ ਉੱਥੇ ਰੁਕੇ ਰਹੇ, ਹਾਲਾਂਕਿ ਉਹਨਾਂ ਦੀ ਜਾਨ ਨੂੰ ਕੋਈ ਖਤਰਾ ਨਹੀਂ, ਲੇਕਿਨ ਉਹਨਾਂ ਨੇ ਵੀ ਪੋਲੀਟੀਕਲ ਸਟੇਟਮੈਂਟ ਦਿੱਤੀ ਸੀ ਜਦੋਂ ਬਠਿੰਡਾ ਏਅਰਪੋਰਟ ਤੋਂ ਉੱਥੇ ਪੰਜਾਬ ਦੀ ਸਰਕਾਰ ਦੇ ਸੀਨੀਅਰ ਅਧਿਕਾਰੀ ਤੇ ਇੱਕ ਅੱਧਾ ਮੰਤਰੀ ਵੀ ਸੀ ਕਿ ਆਪਣੇ ਮੁੱਖ ਮੰਤਰੀ ਨੂੰ ਕਹਿ ਦਿਓ ਕਿ ਮੈਂ ਬਠਿੰਡਾ ਏਅਰਪੋਰਟ ਤੱਕ ਜਿੰਦਾ ਵਾਪਸ ਲੌਟ ਆਇਆ। ਉਹ ਬਹੁਤ ਵੱਡੀ ਸਟੇਟਮੈਂਟ ਸੀ, ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਵਸਦੇ ਸਿੱਖ ਭਾਈਚਾਰੇ ਤੇ ਵੱਡਾ ਕੁਝ ਨਾ ਕੁਝ ਅਜਿਹੇ ਉਸ ਟਿੱਪਣੀ ਦੇ ਗਲਤ ਮਾਇਨੇ ਨਿਕਲ ਸਕਦੇ ਸੀ। ਹੁਣ ਦੂਜੀ ਗੱਲ ਹੈ ਕਿ ਉਸ ਤੋਂ ਬਾਅਦ ਸੁਪਰੀਮ ਕੋਰਟ 'ਚ ਪਟੀਸ਼ਨ ਪੈਂਦੀ, Supreme Court retired justice Indu Malhotra ਦੀ ਅਗਵਾਈ 'ਚ ਇੱਕ ਜਾਂਚ ਕਮੇਟੀ ਬਣਾਈ ਜਾਂਦੀ ਹੈ, ਜਿਹਦੇ 'ਚ ਐਨ ਆਈ ਦੇ ਚੀਫ, ਪੰਜਾਬ ਦੇ ਸਪੈਸ਼ਲ ਡੀਜੀਪੀ ਸੀ ਡਾਕਟਰ ਸਰਬ ਸੱਤਿਆ ਸੁਹਾਨ, ਫਿਰ ਚੰਡੀਗੜ੍ਹ ਪੁਲਿਸ ਦੇ, ਫਿਰ ਇੰਟੈਲੀਜੈਂਸ ਦੇ, ਇੱਕ ਮੈਂਬ ਪੰਜ ਸੱਤ ਮੈਂਬਰੀ ਕਮੇਟੀ ਬਣਦੀ। ਹੁਣ ਉਹਦੇ 'ਚ ਕਿਉਂਕਿ ਜਿਹੜੇ ਪਿਆਰੇ ਆਨਾ flyover 'ਤੇ ਪ੍ਰਾਈਮ ਮਿਨਿਸਟਰ ਨੂੰ ਰੁਕਣਾ ਪਿਆ ਵੀਹ ਮਿੰਟ, ਔਰ ਉੱਥੋਂ ਕੁਝ ਹੀ ਦੂਰ 'ਤੇ ਜਿਹੜੇ ਕਿਸਾਨ, ਹਾਲਾਂਕਿ ਪੰਦਰਾਂ ਵੀਹ ਸੀ, ਉਹ ਧਰਨਾ ਲਾ ਕੇ ਬੈਠੇ ਸੀ। ਹੁਣ ਹੋਣਾ ਤਾਂ ਇਹ ਚਾਹੀਦਾ ਕਿ ਜਿਹੜੇ ਉਸ ਸਮੇਂ ਦੇ ਫਿਰੋਜ਼ਪੁਰ ਦੇ ਐਸ ਐਸ ਪੀ ਜਾਂ ਡੀ I ਜੀ ਜਾਂ ਐਸ ਪੀ ਜਾਂ ਜਿਨ੍ਹਾਂ ਦੇ ਐਸ ਐਚ ਓ ਜਿਹੜੇ ਵੀ ਤੁਸੀਂ ਪੰਦਰਾਂ ਕਿਸਾਨਾਂ ਨੂੰ ਮਨਾ ਵੀ ਸਕਦੇ ਸੀ। ਜਦੋਂ ਤੁਹਾਨੂੰ ਪਤਾ ਲੱਗਾ ਕਿ ਬਠਿੰਡੇ ਤੋਂ ਪ੍ਰਾਈਮ ਮਿਨਿਸਟਰ ਚੱਲ ਪਏ ਨੇ, ਤੁਹਾਨੂੰ ਰਾਸਤਾ ਕਲੀਅਰ ਚਾਹੀਦਾ ਸੀ। ਉੱਥੇ ਕਿਸਾਨਾਂ ਨੂੰ ਬਿਠਾਉਣਾ ਨਹੀਂ ਚਾਹੀਦਾ ਹੈਗਾ। ਜੇ ਬੈਠੇ ਕਿਸਾਨਾਂ ਨੂੰ ਸਮਝਾ ਕੇ ਜਾਂ ਜੋ ਵੀ ਸਰਕਾਰ ਉਸ ਸਮੇਂ ਦੇ ਮੌਕੇ ਦੇ ਅਫਸਰ ਸਮਝਦੇ, ਉਹ ਰਾਸਤਾ ਕਲੀਅਰ ਕਰ ਸਕਦੇ ਸੀ। ਹੁਣ ਸਵਾਲ ਹੈ ਕਿ ਵੈਸੇ ਤੇ ਰਾਹ ਰੋਕਣਾ ਇਹ ਆਪਣੇ ਆਪ 'ਚ ਇੱਕ ਓਫੈਂਸ ਹੈਗਾ, ਕਾਨੂੰਨ ਇੱਕ ਜੁਰਮ ਹੈ, ਪਰਚਾ ਦਰਜ ਹੋ ਗਿਆ। ਹੁਣ ਜਿਹੜੇ ਪੱਚੀ ਛੱਬੀ ਕਿਸਾਨ ਕਿਸਾਨਾਂ ਦੀ ਪਛਾਣ ਹੋਈ ਸੀ, ਉਹਦੇ 'ਚ ਜ਼ਿਆਦਾ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੀ। ਹੁਣ ਕ੍ਰਾਂਤੀਕਾਰੀ ਜਿਹੜੀ ਕਿਸਾਨ ਜਥੇਬੰਦੀ ਆ, ਉਹਨਾਂ ਛੱਬੀਆਂ ਚੋਂ ਇੱਕ ਦੀ ਤੇ ਵੈਸੇ ਬੇਵਕਤੀ ਮੌਤ ਹੋ ਗਈ, ਪੱਚੀ ਪੱਚੀਆਂ ਦੇ ਖਿਲਾਫ ਹੁਣ ਅਦਾਲਤ ਨੇ, ਫਿਰੋਜ਼ਪੁਰ ਦੀ ਅਦਾਲਤ ਨੇ ਗ੍ਰਿਫਤਾਰੀ ਦੇ ਵਾਰੰਟ ਇਸ਼ੂ ਕਰ ਦਿੱਤੇ। ਹੁਣ ਜਿਹਦੇ 'ਚ ਉਹਦੇ 'ਚ ਉਸ ਕੇਸ ਦੇ ਵਿੱਚ ਨਵੀਂ ਧਾਰਾ ਕਿਹੜੀ ਲਾਤੀ? ਉਹ ਤਿੰਨ ਸੌ ਸੱਤ। ਤਿੰਨ ਸੌ ਸੱਤ ਹੁੰਦੀ ਹੈ ਇਰਾਦਾ ਕਤਲ, ਕਤਲ ਕਰਨ ਦੀ ਕੋਸ਼ਿਸ਼। ਹੁਣ ਸਵਾਲ ਹੈ ਕਿ ਪ੍ਰਾਈਮ ਮਿਨਿਸਟਰ ਸਾਹਿਬ ਔਰ ਕਿਸਾਨ ਦੂਰ ਦਾ ਫਾਸਲਾ, ਤਿੰਨ ਸੌ ਸੱਤ ਬਣਦੀ ਕਿ ਨਹੀਂ ਬਣਦੀ ਇਸ ਮਸਲੇ 'ਚ? ਤੇ ਹੁਣ ਜਦੋਂ ਉਹ ਵਕੀਲ ਕੋਰਟ 'ਚ ਪੇਸ਼ ਹੋਣਗੇ ਜਾਂ ਉਹ ਹਾਈ ਕੋਰਟ 'ਚ ਚੈਲੰਜ ਕਰਨਗੇ, ਉੱਥੇ ਹੁਣ ਸਵਾਲ ਹੈ ਕਿ ਪੰਜਾਬ ਸਰਕਾਰ ਨੇ ਲੀਗਲ ਰਾਏ ਲਈ ਕਿ ਤਿੰਨ ਸੌ ਸੱਤ ਬਣਦੀ ਹੈ? ਤਿੰਨ ਸੌ ਸੱਤ ਬਣਦੀ ਜੇ ਬਣਦੀ ਨਹੀਂ ਹੈ ਤੇ ਕਿਉਂ ਬ- ਲਾਈ ਗਈ, ਤੇ ਜੇ ਲਾਈ ਗਈ ਤੇ ਕਿਉਂ ਲਾਈ ਗਈ? ਹੁਣ ਸਵਾਲ ਇਹ ਕਿ ਕੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਸੈਂਟਰ ਸਰਕਾਰ ਨੂੰ ਖੁਸ਼ ਕਰੀ ਜਾਂ ਸੈਂਟਰ ਸਰਕਾਰ ਕਹਿੰਦੇ ਕਹਿੰਦੀ ਹੈ ਕਿ ਤੁਹਾਡੀ ਲਾਪਰਵਾਹੀ ਹੈ, ਤੁਹਾਡੀ ਸਰ ਅ, ਅਧਿਕਾਰੀਆਂ ਦੀ ਨਲਾਇਕੀ ਹੈ, ਫਰਜ਼ਾਂ 'ਚ ਕੁਤਾਹੀ ਹੈ, ਤੁਸੀਂ ਹੁਣ ਕਾਰਵਾਈ ਕਰੋ? ਕਿਉਂਕਿ ਸਟੇਟ ਜਿਸ ਏਰੀਆ ਦੇ ਵਿੱਚ ਅ, ਘਟਨਾ ਵਾਪਰਦੀ ਆ, ਉਹ ਸਟੇਟ ਦੀ ਜ਼ਿੰਮੇਵਾਰੀ ਹੁੰਦੀ ਆ। ਇਸ਼ੂ ਵੱਡਾ ਕਿ ਉਸ ਸਮੇਂ ਜਿੰਨੇ ਵੀ ਮੌਕੇ ਦੇ ਅਫਸਰ, ਇਹ ਟੋਟਲ ਉਹਨਾਂ ਦੀ ਫੇਲੀਅਰ ਸੀ, ਉਹਨਾਂ ਦੀ ਸਸਪੈਂਸ਼ਨ ਬਣਦੀ ਜਾਂ ਡਿਸਮਿਸਲ ਬਣਦੀ ਹੈਗੀ, ਉਹ ਸਰਕਾਰ ਨੇ ਦੇਖਣਾ ਸੀ। ਪਰ ਤਿੰਨ ਸੌ ਸੱਤ ਲਾ ਕੇ ਇਹ ਜਿਹੜੀ ਲੱਗੀ, ਇਹ ਕਿਵੇਂ ਲੱਗੀ? ਇਹ ਲੀਗਲ ਰਾਏ ਦੇ ਵਿੱਚ ਤੇ ਅਗਰ ਕਾਨੂੰਨ ਇਹ ਕਹਿੰਦਾ ਕਿ ਅਗਰ ਤੁਸੀਂ ਕਿਸੇ ਦਾ ਰਾਹ ਰੋਕਦੇ ਹੋ ਜਾਂ ਸ- ਉੱਥੇ ਧਰਨਾ ਲਾਉਂਦੇ, ਵੱਧ ਤੋਂ ਵੱਧ ਉਨੀ ਕੀ ਘ- ਧਾਰਾ ਬਣਦੀ। ਪਰ ਇਹਦੇ 'ਚ ਸੱਤ ਅੱਠ ਧਾਰਾ ਲੱਗੀਆਂ ਹੈਗੀਆਂ ਕਿ ਲੋਕ ਸੇਵਕ ਜਾ ਰਿਹਾ ਸੀ, ਉਹਦਾ ਰਾਹ ਰੋਕਣਾ, ਫਰਜ਼ਾਂ ਤੋਂ ਤੇ ਕੁਤਾਹੀ ਦਾ ਅੜਿੱਕਾ ਡਾਹਿਆ, ਇੱਦਾਂ ਦੀਆਂ ਕਾਫੀ ਧਾਰਾਵਾਂ, ਸੱਤ ਅੱਠ ਧਾਰਾਵਾਂ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਹੋਇਆ। ਉਹਦੇ 'ਚ ਹੁਣ ਪੱਚੀ ਕਿਸਾਨ ਜਿਹੜੇ ਨੇ, ਉਹਨਾਂ ਨੂੰ ਉਦੋਂ ਪਤਾ ਲੱਗਾ, ਹਾਲਾਂਕਿ ਤਿੰਨ ਸਾਲ ਪਹਿਲੇ ਸੱਤ ਜਨਵਰੀ ਵੀਹ ਸੌ ਬਾਈ ਦੀ ਸ਼ਾਇਦ ਘਟਨਾ, ਉਦੋਂ ਤੋਂ ਲੈ ਕੇ ਹੁਣ ਜਦੋਂ ਅ- ਅਦਾਲਤੀ ਸੰਮਣ ਗਏ ਨੇ ਪੰਜੀਆਂ ਜਣਿਆਂ ਦੇ ਘਰ ਦੇ ਵਿੱਚ, ਉਹਨਾਂ ਨੂੰ ਫਿਰ ਪਤਾ ਲੱਗਾ ਕਿ ਸਾਡੇ ਤੇ ਤਾਂ ਤਿੰਨ ਸੌ ਸੱਤ ਵੀ ਲੱਗੀ ਹੋਈ ਆ, ਬਾਕੀ ਜਿਹੜੀਆਂ ਧਾਰਾਵਾਂ ਨੇ ਜ਼ਮਾਨਤੀ ਨੇ। ਹੁਣ ਤਿੰਨ ਸੌ ਸੱਤ ਥੋੜ੍ਹਾ ਜ਼ਮਾਨਤੀ ਹੈਗੀ ਆ, ਉਹਨਾਂ ਨੂੰ ਵਕੀਲ ਕਰਨੇ ਪੈਣਗੇ, ਕੋਰਟ 'ਚ ਪੇਸ਼ ਹੋਣਾ ਪਊਗਾ। ਹੁਣ ਪੁਲਿਸ ਨੂੰ ਅਦਾਲਤ ਨੇ ਕਹਿ ਦਿੱਤਾ ਕਿ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੇਸ਼ ਕਰੋ, ਗ੍ਰਿਫਤਾਰੀ ਦੇ ਜਿਹੜੇ ਵਾਰੰਟ ਹੈ ਉਹ ਇਸ਼ੂ ਹੋ ਚੁੱਕੇ। ਹੁਣ ਜਿਹੜੇ ਕਿਸਾਨ ਜਥੇਬੰਦੀ, ਜਿਹੜੇ ਇਸ ਕਿਸਾਨ ਜਥੇਬੰਦੀ ਦੇ ਜਿਨ੍ਹਾਂ ਦੇ ਪੱਚੀ ਜਾਣਿਆਂ ਦੇ ਵਾਰੰਟ ਜਾਰੀ ਹੋਏ ਨੇ, ਉਹਨਾਂ ਦੇ ਪ੍ਰਧਾਨ ਨੇ ਸੁਰਜੀਤ ਸਿੰਘ ਫੂਲ, ਉਹ ਕਹਿੰਦੇ ਪੰਜਾਬ ਸਰਕਾਰ, ਮਤਲਬ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਸੈਂਟਰ ਸਰਕਾਰ ਨੂੰ ਖੁਸ਼ ਕਰਨ ਤੇ ਲੱਗੀ ਆ, ਉਹਨਾਂ ਦੇ ਥੱਲੇ ਲੱਗੀ ਹੋਈ ਆ, ਜਦ ਕਿ ਕਾਨੂੰਨ ਮੁਤਾਬਕ ਤਿੰਨ ਸੌ ਸੱਤ ਬਣਦੀ ਹੀ ਨਹੀਂ। ਇਹ ਹੁਣ ਕਿਸਾਨਾਂ ਦਾ ਸਰਕਾਰ ਹੈ ਕਿ ਸਰਕਾਰ ਸੈਂਟਰ ਸਰਕਾਰ ਨੂੰ ਇਲਜ਼ਾਮ ਲੱਗੇ ਕਿ ਖੁਸ਼ ਕਰਨ ਤੇ ਲੱਗੀ ਹੈਗੀ ਆ। ਤੇ ਜੇ ਇੱਦਾਂ ਅਗਰ ਤਿੰਨ ਸੌ ਸੱਤ ਲੱਗਣੀਆਂ ਸ਼ੁਰੂ ਹੋ ਗਈਆਂ ਤੇ ਫਿਰ ਤੁਸੀਂ ਰੋਜ਼ ਹੀ ਕਿਸਾਨ ਜਾਂ ਹੋਰ ਮੁਲਾਜ਼ਮ ਦੇ ਉੱਥੇ ਰਾਹ ਰੋਕ ਲੈਂਦੇ ਨੇ, ਕੋਈ ਐਮ ਐਲ ਏ ਜਾਊਗਾ, ਕੋਈ ਮੰਤਰੀ ਜਾਊਗਾ ਜਾਂ ਕੋਈ ਹਾਈ ਕੋਰਟ ਦਾ ਜੱਜ ਜਾ ਰਿਹਾ ਹੋਊਗਾ ਜਾਂ ਸੈਸ਼ਨ ਕੋਰਟ ਦਾ ਜੱਜ ਜਾ ਰਿਹਾ, ਤਾਂ ਉਹ ਫਿਰ ਤਿੰਨ ਸੌ ਸੱਤ ਲੱਗਿਆ ਕਰੂਗੀ। ਹਾਲਾਂਕਿ ਬਹੁਤ ਹੀ ਮਾੜੀ ਘਟਨਾ ਸੀ, ਬਹੁਤ ਹੀ ਨਿੰਦ- ਜਿੰਨੀ ਵੀ ਨਿੰਦਾ ਕੀਤੀ ਜਾਵੇ ਉਨੀ ਘੱਟ ਆ, ਕਿਉਂਕਿ ਪ੍ਰਾਈਮ ਮਿਨਿਸਟਰ ਸਾਹਿਬ ਜਾਂ ਕੋਈ ਵੀ ਚੀਫ ਮਿਨਿਸਟਰ ਹੋਵੇ ਜਾਂ ਰਾਹ ਨਹੀਂ ਰੋਕਣਾ ਚਾਹੀਦਾ। ਤਾਂ ਤੁਸੀਂ ਵੋਟ ਦੀ ਚੋੜ ਦੇ ਨਾਲ ਤੁਸੀਂ ਜੇ ਤੁਹਾਨੂੰ ਨਹੀਂ ਪਸੰਦ ਕਿ ਕੋਈ ਵੀ ਪਾਰਟੀ ਜਾਂ ਕੋਈ ਵੀ ਲੀਡਰ, ਤੁਹਾਡੇ ਕੋਲ ਵੋਟਾਂ ਦਾ ਰਾਈਟ ਆ, ਤੁਸੀਂ ਵੋਟਾਂ ਜਿਹਨੂੰ ਪਾਉਣੀਆਂ ਪਾ ਦਿੱਤੀਆਂ, ਤੁਸੀਂ ਜਿਹਨੂੰ ਜਿਸ ਵੀ ਲੀਡਰ ਨੂੰ ਜਾਂ ਜਿਸ ਵੀ ਪਾਰਟੀ ਨੂੰ ਸਬਕ ਦੇਣਾ ਸੀ ਸਿਖਾ ਦਿੱਤਾ। ਪਰ ਰਾਹ ਰੋਕਣਾ ਜਿਹੜਾ ਨਾ ਉਹ ਸਰਾਸਰ ਗਲਤੀ, ਉਹਦੀ ਉਹ ਉਹ ਮਾੜੀ, ਉਹ ਨਿੰਦੀ। ਉਸ ਸਮੇਂ ਜਿਹੜੀ ਕਾਂਗਰਸ ਪਾਰਟੀ ਸਰਕਾਰ, ਉਹਨਾਂ ਨੂੰ ਤਾਂ ਉਸ ਦਿਨ ਹੀ ਜਿਹੜੇ ਵੀ ਜ਼ਿੰਮੇਵਾਰ ਆਫੀਸਰ ਨੇ, ਜਿਨ੍ਹਾਂ ਨੇ ਜਿਨ੍ਹਾਂ ਨੇ ਆਪਣੇ ਫਰਜ਼ਾਂ 'ਚ ਜਾਂ ਡਿਊਟੀ ਨਹੀਂ ਸਮਝੀ ਜਾਂ ਫਰਜ਼ਾਂ 'ਚ ਕੋਤਾਹੀ ਕੀਤੀ ਹੈ, ਉਹਨਾਂ ਨੂੰ ਤੇ ਉਸੇ ਦਿਨ ਹੀ ਸਸਪੈਂਡ ਕਰ ਦੇਣਾ ਚਾਹੀਦਾ। ਔਰ ਉਸ ਸਮੇਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਚਰਨਜੀਤ ਸਿੰਘ ਚੰਨੀ ਸਾਹਿਬ, ਉਹਨਾਂ ਨੂੰ ਅਗਲੇ ਦਿਨ ਕੀ ਉਸੇ ਦਿਨ ਹੀ ਦੇਸ਼ ਦੇ ਪ੍ਰਾਈਮ ਮਿਨਿਸਟਰ ਦੇ ਨਾਲ ਗੱਲ ਕਰਨੀ ਚਾਹੀਦੀ ਸੀ ਕਿ ਜੀ ਮੈਂ ਜਿਹੜੇ ਵੀ ਜ਼ਿੰਮੇਵਾਰ ਅਫਸਰ ਆ, ਮੈਂ ਉਹਨਾਂ ਨੂੰ ਡਿਸਮਿਸ ਕਰ ਦਿੱਤਾ ਹੈਗਾ ਜੀ, ਤੇ ਅਸੀਂ ਸਟੇਟ ਵੱਲੋਂ ਮਾਫੀ ਮੰਗਦੇ ਹਾਂ, ਖੇਦ ਵਿਅਕਤ ਕਰਦੇ ਹੈਗੇ ਆ, ਸਾਨੂੰ ਰਿਗਰੈਟ ਹੈਗਾ ਕਿ ਇਹ ਇਹ ਸਪੀ ਅੱਗੇ ਤੋਂ ਅਜਿਹੀ ਘਟਨਾ ਨਹੀਂ ਵਾਪਰਨ।
ਉਹ ਤੇ ਕਹਿੰਦੇ ਸੀ ਕਿਹੜਾ ਉਹ ਤੇ ਉਹ ਤੇ ਕਹਿੰਦੇ ਸੀਗੇ ਇਹਨਾਂ ਦਾ ਕਿਹੜਾ ਡੱਲਾ ਵੱਜ ਗਿਆ ਹੈਗਾ।
ਨਹੀਂ ਨਹੀਂ, ਇੱਕ ਡੱਲੇ ਵਾਲੀ ਸਵਾਲ ਨਹੀਂ ਹੈਗੀ। ਇੱਕ ਸਟੇਟ ਦਾ ਸੀਐਮ ਔਰ ਇੱਕ ਸਟੇਟ ਕੰਟਰੀ ਦਾ ਪ੍ਰਾਈਮ ਮਿਨਿਸਟਰ, ਉਹ ਜਿਹੜੀ ਸ਼ਬਦਾਂ ਦੀ ਜਿਹੜੀ ਮਰਿਆਦਾ ਨਾ, ਉਹਨੂੰ ਨਹੀਂ ਤੁਸੀਂ ਤਰੋੜ ਮਰੋੜ ਕੇ ਪੇਸ਼ ਕਰ ਸਕਦੇ ਜਾਂ ਇਹੋ ਜਿਹੇ ਸ਼ਬਦ ਨਹੀਂ ਵਰਤਣੇ ਚਾਹੀਦੇ ਹੈਗੇ ਕਿ ਉਹ ਇੱਕ ਮੈਸੇਜ ਗਲਤ ਜਾਂਦਾ ਹੈਗਾ। ਠੀਕ ਹੈ ਕਿ ਹੋ ਸਕਦਾ ਕਿ ਉਸ ਸਮੇਂ ਵੀ ਕਿਹੜੇ ਡਲੇ ਵੱਜ ਗਏ, ਵੋਟਾਂ ਸੀ ਖੁਸ਼ ਕਰਨ ਦੇ ਚੱਕਰ 'ਚ ਡਲੇ ਨਹੀਂ ਵੱਜੇ ਜਾਂ ਵੱਜੇ ਨੇ, ਤੇ ਕਾਂਗਰਸ ਨੂੰ ਕਿਹੜੀਆਂ ਵੋਟਾਂ ਪੈ ਗਈਆਂ? ਕੀ ਪੰਜਾਬ ਦੇ ਕਿਸਾਨਾਂ ਨੇ, ਜਿਹੜੇ ਕਹਿੰਦੇ ਨੇ ਪੰਜਾਬ ਦੇ ਕਿਸਾਨ ਕਿ ਚਰਨਜੀਤ ਸਿੰਘ ਚੰਨੀ ਵਰਗਾ ਮਰਦ ਬੰਦਾ ਨਹੀਂ ਹੈਗਾ, ਕੀ ਉਹਨਾਂ ਨੇ ਚਰਨਜੀਤ ਚੰਨੀ ਨੂੰ ਵੋਟਾਂ ਪਾਤੀਆਂ ਜਾਂ ਕੀ ਕਾਂਗਰਸ ਪਾਰਟੀ ਨੂੰ ਵੋਟਾਂ ਪਾਤੀਆਂ? ਕੀ ਚਰਨਜੀਤ ਸਿੰਘ ਭਦੌੜ ਤੋਂ ਜਿੱਤ ਗਿਆ ਸੀ ਜਾਂ ਚੰਨੀ ਸਾਹਿਬ ਕੀ ਚਮਕੌਰ ਸਾਹਿਬ ਤੋਂ ਜਿੱਤ ਗਏ? ਇੱਕ ਸੌ ਸਤਾਰਾਂ ਚੋਂ ਕਾਂਗਰਸ ਨੂੰ ਕਿੰਨੀਆਂ ਸੀਟਾਂ ਆਈਆਂ? ਅਠਾਰਾਂ। ਫਿਰ ਇਹ ਕੀ ਹੈ? ਕਿਉਂਕਿ ਇਹ ਚੀਜ਼ਾਂ ਇੱਕ ਪਲ ਵਾਸਤੇ ਤੁਹਾਨੂੰ ਸਕੂਨ ਦੇ ਸਕਦੀਆਂ, ਪਰ ਇਹ ਨਹੀਂ ਆ ਲੋਕ ਇਹ ਇਹ ਕੀ ਚੰਨੀ ਸਾਹਿਬ ਨੇ ਕੋਈ ਇੱਦਾਂ ਕਹਿ ਕੇ ਵੀ ਡਲੇ ਕਿਹੜੇ ਮਾਰਤੇ। ਚੰਨੀ ਸਾਹਿਬ ਹੀਰੋ ਨਹੀਂ ਬਣੇ, ਹੀਰੋ ਤਾਂ ਤਾਂ ਬਣਦੇ ਜੇ ਲੋਕੀ ਉਹਨਾਂ ਨੂੰ ਵੋਟਾਂ ਪਾਉਂਦੇ। ਕਿਸਾਨਾਂ ਨੇ ਵੋਟਾਂ ਨਹੀਂ ਪਾਈਆਂ, ਨਾ ਕਿਸਾਨਾਂ ਨੇ ਪਾਈਆਂ, ਨਾ ਖੇਤ ਮਜ਼ਦੂਰਾਂ ਨੇ ਪਾਈਆਂ, ਕਿਉਂਕਿ ਪ੍ਰਾਈਮ ਮਿਨਿਸਟਰ ਦਾ ਸਵਾਲ ਸੀ। ਉਸ ਸਮੇਂ ਸਰਕਾਰ ਜਿਹੜੀ ਪੰਜਾਬ ਸਰਕਾਰ, ਉਹਨਾਂ ਨੂੰ ਇਹ ਪ੍ਰੋ ਜਿਹੜਾ ਘਟਨਾ ਵਾਪਰੀ ਸੰਜੀਦਗੀ ਦੇ ਨਾਲ ਲੈਣੀ ਚਾਹੀਦੀ ਸੀ, ਗੰਭੀਰਤਾ ਦੇ ਨਾਲ ਲੈਣੀ ਚਾਹੀਦੀ। ਜੋ ਵੀ ਅਫਸਰ ਹੁੰਦਾ, ਚਾਹੇ ਤੁਹਾਨੂੰ ਉਸ ਸਮੇਂ ਚੀਫ ਸੈਕਟਰੀ ਡਿਸਮਿਸ ਕਰਨਾ ਪੈਂਦਾ ਜਾਂ ਹੋਮ ਸੈਕਟਰੀ ਡਿਸਮਿਸ ਕਰਨਾ ਪੈਂਦਾ, ਡੀਜੀਪੀ ਸਸਪੈਂਡ ਕਰ, ਕੋਈ ਵੀ ਚਾਹੇ ਡਿਸਮਿਸ ਕਰਦੇ, ਚਾਹੇ ਉਹਨਾਂ ਨੂੰ ਸਸਪੈਂਡ ਕਰਦੇ, ਤੁਹਾਨੂੰ ਕਰਨਾ ਚਾਹੀਦਾ ਸੀ। ਤੁਸੀਂ ਕਿ ਉਹੀ ਫਿਰ ਵੱਡੇ ਅਫਸਰ ਕੀ ਕਹਿੰਦੇ, ਦੋ ਤਿੰਨ ਥਾਣੇਦਾਰ ਇੱਕ ਐਸਪੀ ਸਸਪੈਂਡ ਕਰ ਦਿੱਤਾ ਹੈਗਾ। ਵੱਡੇ ਤੇ ਉਹ ਵੀ ਨਹੀਂ, ਡੀਆਈਜੀ ਐਸਐਸਪੀ ਜਿਹੜੇ ਲੈਵਲ ਦੇ ਕਿੱਥੇ ਨੇ, ਉੱਦਾਂ ਹੀ ਹੈ। ਔਰ ਸੁਪਰੀਮ ਕੋਰਟ ਨੇ ਉਹ ਕਮੇਟੀ ਦੀ ਜਿਹੜੀ ਰਿਪੋਰਟ ਆਈ ਜਸਟਿਸ ਇੰਦੂ ਮਲਹੋਤਰਾ, ਉਹਨਾਂ ਨੇ ਕਈਆਂ ਨੂੰ ਗਿਲਟੀ ਕਰਾਰ ਦਿੱਤਾ ਕਿ ਉਸ ਸਮੇਂ ਦੇ ਚੀਫ ਸੈਕਟਰੀ, ਹੋਮ ਸੈਕਟਰੀ, ਸਾਰਿਆਂ ਨੂੰ ਗਿਲਟੀ ਕਰਾਰ ਦਿੱਤਾ। ਪੀਐਮ ਆਫਿਸ ਹਜੇ ਤੱਕ ਕਹਿੰਦਾ ਵੀ ਕਾਰਵਾਈ ਨਹੀਂ ਕੀਤੀ।
ਸਰਕਾਰ ਕਾਰਵਾਈ ਨਹੀਂ ਕਰੀ। ਫਿਰ ਸਰਕਾਰ ਕੀ ਕਰਦੀ ਹੈ? ਛੋਟੇ ਮੁਲਾਜ਼ਮਾਂ ਨੂੰ ਸਸਪੈਂਡ ਕਰਕੇ ਕਹਿੰਦੀ ਆ ਕੋਈ ਕਾਰਵਾਈ ਕਰਦੀ ਨਹੀਂ। ਪਰ ਹੁਣ ਕਿਸਾਨਾਂ ਨੂੰ ਵੀ ਹੈਗਾ, ਕਿਸਾਨ ਓਨੇ ਦੋਸ਼ੀ ਨਹੀਂ ਹੈਗੇ ਜਿੰਨੀ ਉਸ ਸਮੇਂ ਬਿਊਰੋਕ੍ਰੇਸੀ, ਜਿੰਨੇ ਉਸ ਸਮੇਂ ਦੇ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦੇ ਅਫਸਰ ਸੀ, ਉਹ ਜ਼ਿੰਮੇਵਾਰ ਸੀ। ਕਿਸਾਨਾਂ ਨੇ ਤੇ ਆਪਣਾ ਪ੍ਰੋਟੈਸਟ ਕਰਨਾ ਹੀ ਕਰਨਾ ਹੈਗਾ। ਪੰਦਰਾਂ ਕਿਸਾਨ ਸੀ, ਤੁਸੀਂ ਉੱਥੇ ਭਾਵੇਂ ਪੰਜ ਸੌ ਬੰਦਾ ਲੈ ਕੇ ਸਾਈਡ ਤੇ ਰਾਹ ਤੇ ਖਿਲਾ ਦਿੰਦੇ ਹੈਗੇ। ਆਫੀਸਰ ਜ਼ਿੰਮੇਵਾਰ ਸੀ ਜਿਨ੍ਹਾਂ ਦੀ ਡਿਊਟੀ ਸੀ, ਚਾਹੇ ਉਹ ਉਸ ਸਮੇਂ ਫਿਰੋਜ਼ਪੁਰ ਦੇ ਐਸਐਸਪੀ ਜਾਂ ਉਸ ਸਮੇਂ ਦੇ ਡੀਜੀਪੀ ਜਾਂ ਹੋਮ ਸੈਕਟਰੀ, ਇਹ ਸਾਰੇ ਦੇ ਸਾਰੇ ਜਿਹੜੇ ਜ਼ਿੰਮੇਵਾਰ ਸੀ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਨੇ।
ਛੱਬੀ ਕਿਸਾਨ, ਉਹਦੇ ਐਫ ਆਈ ਆਰ ਦੇ ਮੁਤਾਬਕ ਛੱਬੀ ਕਿਸਾਨ ਸੀਗੇ ਜਿਨ੍ਹਾਂ ਨੇ ਰਸਤਾ ਰੋਕਿਆ। ਛੱਬੀ ਕਿਸਾਨ ਕਿੱਡੀ ਕੁ ਵੱਡੀ ਗੱਲ ਹੁੰਦੀ ਏ? ਜੇ ਪ੍ਰਾਈਮ ਮਿਨਿਸਟਰ ਛੱਡੋ, ਸੀ ਐਮ ਨੇ ਜਾਣਾ ਹੋਵੇ, ਕਿ ਛੱਬੀ ਕਿਸਾਨ ਬਹੁਤ ਜ਼ਿਆਦਾ ਹੁੰਦੇ ਨੇ ਜੀ?
ਨਹੀਂ ਨਹੀਂ, ਛੱਬੀ ਇੱਕ ਤੇ ਚਲੋ ਇੱਕ ਡੈਥ ਹੋ ਗਈ ਆ। ਹੁਣ ਤੇ ਸਾਡੇ ਸੀਐਮ ਸਾਹਿਬ ਜਦੋਂ ਜਾਂਦੇ ਹੈਗੇ ਨੇ, ਲੋਕਾਂ ਨੂੰ ਹਾਊਸ ਅਰੈਸਟ ਕਰ ਲੈਂਦੇ ਨੇ। ਪਿੱਛੇ ਜੇ ਕਾਲਾ ਪਾਣੀ ਨੂੰ ਲੈ ਕੇ ਧਰਨਾ ਦੇਣਾ ਸੀ, ਘਰਾਂ ਨੂੰ ਜੇ ਲੋਕਾਂ ਨੂੰ ਨਜ਼ਰਬੰਦ ਹੀ ਕਰ ਦਿੱਤਾ ਹੈਗਾ। ਸਵਾਲ ਹੀ ਨਹੀਂ ਕਿ ਤੁਸੀਂ ਛੱਬੀ ਕਿਸਾਨਾਂ ਤੇ ਉਸ ਸਮੇਂ ਬਲ ਬਲ ਦਾ ਪ੍ਰਯੋਗ ਕਰਦੇ। ਸਿਆਣੇ officer S P S S P level ਦੇ ਡੀਸੀ ਨੂੰ ਭੇਜ ਦਿੰਦੇ ਮੌਕੇ ਤੇ। ਜਦੋਂ ਤੁਹਾਨੂੰ ਪਤਾ ਕਿ ਉੱਥੋਂ ਮੈਸੇਜ ਕਨਵੇ ਹੋ ਗਿਆ ਸੀ ਬਠਿੰਡੇ ਤੋਂ ਕਿ ਪ੍ਰਾਈਮ ਮਿਨਿਸਟਰ ਸਾਹਿਬ ਔਨ ਰੋਡ ਆ ਰਹੇ ਨੇ, ਤੁਸੀਂ ਯਾਰ ਉਹ ਪੱਚੀ ਛੱਬੀ ਕਿਸਾਨਾਂ ਨੂੰ ਨਹੀਂ ਮਨਾ ਸਕੇ ਹੈਗੇ। ਤੁਹਾਨੂੰ ਤੇ ਬਲ ਪ੍ਰਯੋਗ ਕਰਨ ਦੀ ਵੀ ਨਹੀਂ ਸੀ ਲੋੜ ਪੈਣਗੀ। ਜਿਹੜਾ ਵੀ ਉੱਥੇ ਕਿਸਾਨ ਨੇਤਾ ਕੋਈ ਹਾਜ਼ਰ ਸੀ, ਉਹਨੂੰ ਕਹਿੰਦੇ ਜੀ ਤੁਸੀਂ ਇੱਕ ਵਾਰ ਲੰਘ ਲੈ ਦਿਓ, ਜੋ ਤੁਹਾਡੀਆਂ ਮੰਗਾਂ ਅਸੀਂ ਕਨਵੇ ਕਰਵਾ ਦਾਂਗੇ। ਬਥੇਰੇ ਤੁਸੀਂ ਲਾਰੇ ਲਾਉਂਦੇ ਹੈਗੇ ਨੇ। ਜੇ ਤਦ ਵੀ ਨਹੀਂ ਮੰਨਦੇ ਹੈਗੇ ਤੇ ਫਿਰ ਤੁਹਾਡੇ ਜੋ ਤੁਹਾਡੇ ਰੂਲ ਕਹਿੰਦੇ ਹੈਗੇ ਨੇ, ਅੱਗੇ ਕਿਹੜਾ ਤੁਸੀਂ ਲਾਠੀਚਾਰਜ ਨਹੀਂ ਕਰਦੇ ਹੈਗੇ, ਅੱਗੇ ਵੀ ਲੋਕਾਂ ਦੇ ਮੌਰ ਛਿੱਲਦੇ ਆ। ਪਰ ਪਤਾ ਨਹੀਂ ਕੀ ਉਧਰ ਪੰਜਾਬ ਦੇ ਅਫਸਰਾਂ ਦੀ ਮੱਤ ਮਾਰੀ ਗਈ, ਸਰਕਾਰ ਦੀ ਤੇ ਮਾਰੀ ਗਈ ਸੀ ਕਿ ਸਰਕਾਰ ਨੇ ਉਸ ਤੋਂ ਬਾਅਦ ਤੁਰੰਤ ਐਕਸ਼ਨ ਕਰਨੇ ਚਾਹੀਦੇ ਸੀ ਜਿਹੜੇ ਅਫਸਰ ਵਾਰ, ਕਿਉਂਕਿ ਪ੍ਰਾਈਮ ਮਿਨਿਸਟਰ ਦਾ ਰਾਹ ਰੋਕਿਆ ਗਿਆ ਨਾ। ਇੱਦਾਂ ਦੇ ਕਿਤੇ ਵੀ ਹੋਇਆ ਹੋ ਜਾਇਆ ਕਰੂਗਾ। ਇੱਦਾਂ ਦੇ ਸਾਡੇ ਜਿਹੜੇ ਚੀਫ ਮਿਨਿਸਟਰ ਨੇ ਦੂਜੇ ਸਟੇਟਾਂ 'ਚ ਜਾਂਦੇ ਨੇ, ਰਾਹ ਰੋਕਦੇ ਨੇ, ਜਿਵੇਂ ਹੁਣ ਹਰਿਆਣੇ ਨੇ ਕਿਸਾਨਾਂ ਦੇ ਰਾਹ ਰੋਕੇ ਨੇ, ਠੀਕ ਹੈ। ਇੱਦਾਂ ਤੇ ਫਿਰ ਗਲਤ ਪੈ ਜਾਊਗੀ ਨਾ ਰਵਾਇਤ। ਇਹ ਇਹ ਮੈਨੂੰ ਲੱਗਦਾ ਕਿ ਉਸ ਸਮੇਂ ਸਰਕਾਰ ਕਿਉਂਕਿ ਉਹ ਵੋਟਾਂ 'ਚ ਬੀਜੀ ਸੀ, ਪਰ ਜਿਹੜੀ ਜਿਨ੍ਹਾਂ ਦੀ ਡਿਊਟੀ ਲੱਗੀ ਸੀ, ਜਿੰਨੇ ਵੀ ਜ਼ਿੰਮੇਵਾਰੀ, ਚਾਹੇ ਉਹ ਪੁਲਿਸ ਪ੍ਰਸ਼ਾਸਨ ਦੇ ਨਾਲ ਸੰਬੰਧ ਰੱਖਦੇ ਅਧਿਕਾਰੀ ਜਾਂ ਸਿਵਲ ਪ੍ਰਸ਼ਾਸਨ ਦੇ ਨਾਲ, ਉਹ ਸਾਰੇ ਦੇ ਸਾਰੇ same day without any inquiry on the spot, ਹੈ ਨਾ, ਨੋ ਐਫ ਆਈ ਆਰ, ਸਿੱਧੀ ਫਾਇਰ ਕਰਦੇ, ਉੱਧਰ ਹੀ ਸਾਰਿਆਂ ਨੂੰ ਸਸਪੈਂਡ ਕਰ ਦੇਣਾ ਚਾਹੀਦਾ ਸੀ। ਔਰ ਫਿਰ ਤੁਰੰਤ ਪੰਜਾਬ ਦੇ ਉਸ ਸਮੇਂ ਮੁੱਖ ਮੰਤਰੀ ਜਿਹੜੇ ਚੰਨੀ ਸਾਹਿਬ, ਉਹਨਾਂ ਨੂੰ ਦੇਸ਼ ਦੇ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਸੀ।
ਨਾਲ ਹੀ ਅਗਲੇ ਮਸਲੇ ਦੀ ਗੱਲ ਕਰ ਲਈਏ, ਸੁਮੇਧ ਸਿੰਘ ਸੈਣੀ ਬਾਰੇ ਅਕਸਰ ਗੱਲਾਂ ਹੁੰਦੀਆਂ ਨੇ ਕਿ ਇਸ ਅਫਸਰ ਦਾ ਜਲਵਾ ਬਹੁਤ ਹੈਗਾ, ਪਰ ਇਸ ਅਫਸਰ ਦਾ ਜਲਵਾ ਹੁਣ ਅਸੀਂ ਕਾਂਗਰਸ ਸਰਕਾਰ ਵੇਲੇ ਵੀ ਵੇਖ ਲਿਆ, ਅਕਾਲੀਆਂ ਵੇਲੇ ਵੀ ਵੇਖ ਲਿਆ, ਆਮ ਆਦਮੀ ਪਾਰਟੀ ਵੇਲੇ ਵੀ ਵੇਖ ਲਿਆ। ਸੁਮੇਧ ਸਿੰਘ ਸੈਣੀ ਦੀ ਇਹ ਦੇ ਉੱਤੇ ਇਹ ਜਿਹੜੀ ਆਪ ਸਰਕਾਰ ਹੈ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੰਨੀ ਮਿਹਰਬਾਨ ਕਿਉਂ ਹੈ ਅਤੇ ਕਾਰਨ ਕੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜੇ ਇਸ ਅਫਸਰ ਦਾ ਜਲਵਾ ਸੀ ਤੇ ਉਸ ਜਲਵੇ ਦੇ ਵਿੱਚ ਉਹਨਾਂ ਦਾ ਖੁਦ ਦਾ ਵੀ ਨੁਕਸਾਨ ਹੋਇਆ।
ਔਰ ਸ਼੍ਰੋਮਣੀ ਅਕਾਲੀ ਦਲ ਦਾ ਵੀ ਨੁਕਸਾਨ ਹੋਇਆ। ਹੁਣ ਗੱਲ ਆਮ ਆਦਮੀ ਪਾਰਟੀ ਕਿਉਂ ਮਿਹਰਬਾਨ ਆ ਸਮੇਧ ਸੈਣੀ ਸਾਹਿਬ ਤੇ, ਜੋ ਸਾਬਕਾ ਡੀਜੀਪੀ ਹੈ। ਦੇਖੋ, ਇੱਕ ਵਿਜੀਲੈਂਸ ਕੇ ਬਿਊਰੋ ਨੇ ਇੱਕ ਕੇਸ ਰਜਿਸਟਰ ਕੀਤਾ, ਉਹਦੇ 'ਚ ਇਹਨਾਂ ਦੀ ਇੱਕ ਕੋਠੀ ਆ ਸੈਕਟਰ ਵੀਹ ਡੀ ਦੇ ਵਿੱਚ, ਦੋ ਕਨਾਲ ਦੀ ਕੋਠੀ ਆ। ਮਤਲਬ ਦੋ ਕਨਾਲ ਦੀ ਕੋਠੀ ਤੁਸੀਂ ਲਾ ਲਓ, ਘੱਟੋ ਘੱਟ ਜੇ ਇਕੱਲੀ ਕਿਸੇ ਨੇ ਜਗ੍ਹਾ ਹੀ ਲੈਣੀ ਹੋਊਗੀ ਨਾ, ਮੈਨੂੰ ਲੱਗਦਾ ਉਹ ਸੌ ਕਰੋੜ ਦੇ ਆਸ-ਪਾਸ ਹੋਊਗੀ ਚੰਡੀਗੜ੍ਹ ਦੇ ਵਿੱਚ, ਉਹ ਵੀ ਕੋਨੇ ਵਾਲੀ ਜਗ੍ਹਾ, ਔਨ the on road ਆ, ਉੱਪਰ ਵੀ ਪੈਸੇ ਲੱਗੇ ਹੋਣਗੇ। ਉਹ ਪ੍ਰਾਪਰਟੀ ਅਟੈਚ ਕਰਤੀ ਸੀ ਅਦਾਲਤ ਨੇ, ਵਿਜੀਲੈਂਸ ਨੇ ਕੇਸ ਫਾਈਲ ਕੀ ਕੇਸ ਕੀਤਾ ਸੀ, ਕੇਸ ਰਿਪੋਰਟਿੰਗ ਤੋਂ ਬਾਅਦ। ਹਾਲਾਂਕਿ ਉਹ ਜਿਹੜੀ ਕੋਠੀ ਆ ਵੀਹ ਸੈਕਟਰ ਵੀਹ ਦੇ ਵਿੱਚ, ਉਹ ਪਹਿਲਾਂ ਕਹਿੰਦੇ ਸੀ ਕਿ ਮੈਂ ਕਿਰਾਏ 'ਤੇ ਲਈ ਹੋਈ ਆ, ਫਿਰ ਉਹ ਪਤਾ ਲੱਗਾ ਕਿਰਾਏ 'ਤੇ ਨਹੀਂ ਆ, ਕਿਹਦੀ ਆ, ਸਾਰਾ ਕੁਛ, ਉਹ ਇੱਕ ਜਾਂਚ ਦਾ ਵਿਸ਼ਾ। ਪਰ ਜਿਹੜੀ ਪ੍ਰਾਪਰਟੀ ਅਟੈਚ ਕੀਤੀ ਗਈ ਸੀ ਉਹ ਕੋਰਟ ਨੇ ਇੱਕ ਸਾਲ ਵਾਸਤੇ ਕੀਤੀ ਸੀ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਕੋਈ ਕਾਨੂੰਨੀ ਚਾਰਾਜੋਈ ਕੀਤੀ ਨਹੀਂ ਹੈਗੀ, ਪ੍ਰਾਪਰਟੀ ਅੱਗੇ ਕੰਟੀਨਿਊ ਅਟੈਚ ਰੱਖੀ ਨਹੀਂ ਹੈਗੀ। ਇਹਦਾ ਮਤਲਬ ਆ ਕਿ ਪੰਜਾਬ ਸਰਕਾਰ ਜਾਂ ਪੰਜਾਬ ਦੇ ਵਿਜੀਲੈਂਸ ਵਿਭਾਗ ਜਾਂ ਪੰਜਾਬ ਦਾ ਗ੍ਰਹਿ ਵਿਭਾਗ ਸਮੇਧ ਸੈਣੀ ਸਾਹਿਬ 'ਤੇ ਕਾਫੀ ਮਿਹਰ ਆ, ਕਾਫੀ ਮਿਹਰਬਾਨੀ ਕੀਤੀ ਹੈਗੀ ਆ। ਕਈ ਹੋਰ ਹੋਵੇ ਜਿਨ੍ਹਾਂ ਦੇ ਵਿਜੀਲੈਂਸ ਨੇ ਪ੍ਰਾਪਰਟੀਆਂ ਅਟੈਚ ਕੀਤੀਆਂ, ਉਹਨਾਂ ਦੀ ਤੇ ਐਕਸਟੈਂਡ ਕਰਦੇ ਹੀ ਆ। ਹੁਣ ਇਸ ਮਸਲੇ 'ਚ ਨਹੀਂ ਕੀਤੀ, ਇਹਦਾ ਮਤਲਬ ਆ ਕਿ ਕੋਈ ਨਾ ਕੋਈ ਕਿਸੇ ਨੇ ਵਿਚੋਲਗੀ ਕਰਵਾਈ ਆ ਪੰਜਾਬ ਸਰਕਾਰ ਤੱਕ, ਆਮ ਆਦਮੀ ਪਾਰਟੀ ਦੇ ਲੀਡਰਾਂ ਤੱਕ, ਕਿ ਇਹਨਾਂ ਨੂੰ ਅੱਗੇ ਦਾ ਕੇਸ ਨਾ ਵਧਾਇਆ ਜਾਵੇ। ਪਰ ਸਮੇਧ ਸੈਣੀ ਸਾਹਿਬ ਦਾ ਕਿਉਂਕਿ ਇੱਕ ਵਿਵਾਦਤ ਪੁਲਿਸ ਆਫੀਸਰ ਆ, ਇਹਨਾਂ 'ਤੇ ਬਹੁਤ ਸਾਰੇ ਸੰਗੀਨ ਕਿਸਮ ਦੇ ਕੇਸ ਚੱਲਦੇ ਨੇ। ਜਿਸ ਜਿਸ ਨੇ ਵੀ ਇਸ ਇਸ ਸਮੇਧ ਸੈਣੀ ਜਾਂ ਕੋਈ ਵੀ ਹੋਵੇ, ਜਿੰਨਾ ਵੀ ਪੋਲੀਟੀਕਲ ਪਾਰਟੀਆਂ ਨੇ, ਜਿੰਨਾ ਵੀ ਪੋਲੀਟੀਕਲ ਪਾਰਟੀ ਦੇ ਲੀਡਰਾਂ ਨੇ, ਜਿਹੜਾ ਵੀ ਕੋਈ ਵਿਵਾਦਤ ਆਫੀਸਰ ਆ, ਜਿਸ ਵੀ ਪਾਰਟੀ ਨੇ, ਜਿਸ ਵੀ ਨੇਤਾ ਨੇ ਕਿਸੇ ਵਿਵਾਦਤ ਅਫਸਰ ਦਾ ਸਹਿਯੋਗ ਲਿਆ ਜਾਂ ਇੱਕ ਦੂਜੇ 'ਤੇ ਮਿਹਰਬਾਨੀ ਕੀਤੀ, ਉਹਨਾਂ ਦਾ ਪੋਲੀਟੀਕਲ ਤੌਰ 'ਤੇ ਨੁਕਸਾਨ ਹੋਇਆ। ਅਕਾਲੀਆਂ ਨੇ ਵੀ, ਅਕਾਲੀਆਂ ਨੂੰ ਵੀ ਸਮੇਧ ਸੈਣੀ ਦਾ ਜਿਹੜਾ ਪ੍ਰੇਮ ਪਿਆਰ ਉਹ ਅਕਾਲੀ ਦਲ, ਇਸੇ ਕਰਕੇ ਅੱਜ ਹਾਲਾਤ ਇਹ ਨੇ। ਹਾਲਾਂਕਿ ਸਮੇਧ ਸੈਣੀ ਨੂੰ ਡੀਜੀਪੀ ਅਕਾਲੀ ਸਰਕਾਰ ਵੱਲੋਂ ਨਹੀਂ ਲਾਉਣਾ ਚਾਹੀਦਾ ਸੀ, ਕਿਉਂਕਿ ਤੁਸੀਂ ਪਹਿਲਾਂ ਜਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਦੌਰਾਨ ਮੁੰਡੇ ਮਾਰੇ, ਤੁਸੀਂ ਇਹ ਕਿਹਾ ਸੀ ਕਿ ਅਸੀਂ ਸਾਡੀ ਸਰਕਾਰ ਬਣੂਗੀ ਤਾਂ ਅਸੀਂ ਜਾਂਚ ਕਮਿਸ਼ਨ ਬਣਾਵਾਂਗੇ। ਸਤਾਨਵੇਂ 'ਚ ਤੁਹਾਡੀ ਸਰਕਾਰ ਬਣ ਜਾਂਦੀ, ਤੁਸੀਂ ਜਾਂਚ ਕਮਿਸ਼ਨ ਬਣਾਉਂਦੇ, ਬੜੇ ਦੇਰ ਨਾਲ ਬਣਾਉਂਦੇ, ਫਿਰ ਰਿਪੋਰਟ ਵੀ ਕੋਈ ਬਣਾਇਆ ਨਹੀਂ ਹੈਗਾ। ਤੁਸੀਂ ਤੇ ਇੱਥੋਂ ਤੱਕ ਕਿ ਜਿਹੜੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਸੀ, ਉਹਦੇ ਇੱਕ ਕਮੇਟੀ ਬਣਾਈ, ਜਾਂਚ ਕਮੇਟੀ, ਉਹਦੀ ਰਿਪੋਰਟ ਵੀ ਬਾਅਦ 'ਚ ਲਾਗੂ ਨਹੀਂ ਸੀ ਕੀਤੀ। ਅਤੇ ਜੇ ਸਿੱਧੇ ਜੇ ਤੁਸੀਂ ਕਹਿੰਦੇ ਸੀ ਕਿ ਅਸੀਂ ਝੂਠੇ ਫਰਜ਼ੀ ਮੁਕੱਦਮੇ, ਇੱਕ ਜਾਂਚ ਕਮਿਸ਼ਨ ਉਹ ਵੀ ਨਹੀਂ ਬਣਾਇਆ। ਅਤੇ ਸਮੇਧ ਸੈਣੀ ਸਾਹਿਬ ਸਮੇਤ ਹੋਰ ਬੜੇ ਪੁਲਿਸ ਅਫਸਰਾਂ 'ਤੇ ਇਲਜ਼ਾਮ ਲੱਗੇ ਸੀ ਕਿ ਇਹਨਾਂ ਨੇ ਬੇਕਸੂਰ ਮੁੰਡੇ ਮਾਰੇ ਹੈਗੇ ਨੇ।
ਆਲਮ ਹੋ ਗਿਆ, ਮੁਹੰਮਦ ਮੁਹੰਮਦ ਇਜ਼ਹਾਰ ਆਲਮ, ਤੁਸੀਂ ਉਹਨੂੰ ਪਹਿਲਾਂ ਵਾਈਸ ਪ੍ਰੈਜ਼ੀਡੈਂਟ ਬਣਾ ਤਾ ਅਕਾਲੀ ਦਲ, ਫਿਰ ਉਹਦੀ ਘਰ ਵਾਲੀ ਟਿਕਟ ਦੇਤੀ, ਸਮੀਰ ਸੈਣੀ ਸਾਹਿਬ ਨੂੰ ਡੀਜੀਪੀ ਲਾਤਾ ਅਕਾਲੀ ਦਲ ਦੇ, ਕਿਉਂਕਿ ਜਿਹੜੀ ਸ਼ਿਕਾਇਤ ਹੋਈ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਜਦੋਂ ਅਕਾਲੀ ਦਲ ਦੇ ਲੀਡਰ ਨੂੰ ਤਨਖਾਹੀਆ ਕਰਾਰ ਦੇ, ਉਹਨਾਂ 'ਚ ਇੱਕ ਇਹ ਵੀ ਵਜ੍ਹਾ ਹੈਗੀ ਸੀ। ਹੁਣ ਪੰਜਾਬ ਸਰਕਾਰ ਜਿਹੜੀ ਆ ਉਹ sumedh saini ਸਾਹਿਬ ਤੇ ਮਿਹਰਬਾਨ ਹੋਈ ਆ। ਹੁਣ ਇਹ ਸਰਕਾਰ ਦੱਸੇ ਕਿ ਉਹਨਾਂ ਦੀ ਇੱਦਾਂ ਦਾ ਮਤਲਬ ਜਿੰਨੇ ਵੀ ਦੋਸ਼ੀ ਹੋਣਗੇ ਉਹਨਾਂ ਦੀ ਜਿਹੜੀ ਪ੍ਰਾਪਰਟੀ ਸਰਕਾਰ ਫਿਰ ਅਟੈਚ ਕਰਦੀ, ਉਹ ਫਿਰ ਮੁਕਤ ਹੋ ਜਾਂਦੀ ਹੈਗੀ। ਕੁਰਕੀ ਤੋਂ ਜਿਹੜੀ ਕੋਠੀ ਸੀ ਦੋ ਕਨਾਲ ਦੀ, ਉਹ ਜਿਹੜੀ ਕੁਰਕੀ ਕਰਨ ਦੀ ਕੋਈ ਉਹ ਕੋਠੀ ਮੁਕਤ ਹੋ ਚੁੱਕੀ ਆ। ਇਵੇਂ ਹੀ ਜਿਸ ਨੇ ਵੀ ਡੇਰੇ ਦਾ ਸਾਥ ਲਿਆ, ਡੇਰਾ ਸਰਸਾ ਸੌਦਾ ਦਾ, ਕਾਂਗਰਸ ਨੇ ਸਾਥ ਲਿਆ ਸੀ, ਉਹਦਾ ਨੁਕਸਾਨ ਹੋਇਆ, ਅਕਾਲੀ ਦਲ ਨੇ ਉਹਦਾ ਸਾਥ ਲਿਆ, ਉਹਨਾਂ ਦਾ ਨੁਕਸਾਨ ਹੈ। ਹੁਣ ਅੱਜ ਕੱਲ੍ਹ ਆਮ ਆਦਮੀ ਪਾਰਟੀ ਡੇਰੇ ਵਾਲਿਆਂ ਦਾ ਸਾਥ ਦਿੰਦੀ ਹੈ, ਉਹਨਾਂ ਨੂੰ ਕਾਫੀ ਮਦਦ ਹੋ ਗਈ ਅੰਦਰ ਖਾਤੇ, ਉਹਨਾਂ ਦੇ ਕੇਸ ਚੰਡੀਗੜ੍ਹ ਤਬਦੀਲ ਹੋ ਗਏ ਨੇ, ਹੋਰ ਵੀ ਕਾਫੀ ਅੰਦਰ ਖਾਤੇ ਸਭ ਦੇ ਪੋਲੀਟੀਕਲ ਤੌਰ 'ਤੇ ਚੱਲੇ। ਜਿਸ ਵੀ ਪਾਰਟੀ ਨੇ, ਜਿਵੇਂ ਮੈਂ ਪਹਿਲਾਂ ਕਿਹਾ, ਪਾਰਟੀ ਜਾਂ ਪਾਰਟੀ ਦਾ ਕੋਈ ਲੀਡਰ ਵਿਵਾਦਤ ਡੇਰੇ, ਵਿਵਾਦਤ ਅਫਸਰਾਂ ਦਾ, ਪੁਲਿਸ ਅਫਸਰ ਜਾਂ ਜਿਹੜਾ ਵੀ ਇੱਕ ਦੂਜੇ ਦਾ ਸਾਥ ਦਊਗਾ, ਉਹਦਾ ਨੁਕਸਾਨ ਹੋਊਗਾ। ਹੁਣ ਇਹ ਹੈ ਕਿ sumedh saini ਤੇ ਜਿਹੜੇ ਮਿਹਰਬਾਨ ਹੋਏ ਇਸ ਮਸਲੇ 'ਚ ਪੰਜਾਬ ਸਰਕਾਰ ਦੀ ਜਿਹੜੀ ਭੂਮਿਕਾ ਸ਼ੱਕ ਦੇ ਦਾਇਰੇ ਵਿੱਚ ਆ ਜਾਂਦੀ ਹੈ ਕਿ ਆਖਰ ਕੀ ਵਜ੍ਹਾ ਹੈਗੀ ਕਿ ਤੁਸੀਂ ਅਦਾਲਤ ਦੇ ਵਿੱਚ ਕਾਨੂੰਨੀ ਚਾਰਾਜੋਈ ਕਿਉਂ ਨਹੀਂ ਕੀਤੀ। ਅੱਜ ਵੀ ਕੋਰਟ ਨੇ ਕਿਹਾ ਹੈਗਾ, ਜਿਹੜੀ ਕਿਉਂਕਿ ਪੰਜਾਬੀ ਟ੍ਰਿਬਿਊਨ ਤੇ ਪਹਿਲੇ ਪੰਨੇ ਤੇ ਚਰਨਜੀਤ ਭੁੱਲਰ ਉਹਨਾਂ ਦੀ ਖਬਰ ਛਪੀ ਹੈ, ਉਹ ਕਹਿੰਦੇ ਹਾਈ ਕੋਰਟ ਨੇ ਕਿਹਾ ਕਿ ਜੇ ਤੁਸੀਂ ਚਾਹੁੰਦੇ ਕਿ ਇਹਨੂੰ ਇਹਨਾਂ ਦੀ ਪ੍ਰਾਪਰਟੀ ਜਿਹੜੀ ਕੁਰਕੀ ਕੋਠੀ ਆ ਉਹ ਅਟੈਚ ਹੀ ਰਵੇ, ਜ਼ਬਤ ਹੀ ਰਵੇ, ਕੁਰਕੀ ਰਵੇ, ਤੇ ਤੁਸੀਂ ਦੁਬਾਰਾ ਐਪਲੀਕੇਸ਼ਨ ਦਾਖਲ ਕਰ ਸਕਦੇ ਹੋ, ਲੇਕਿਨ ਸਰਕਾਰ ਨਹੀਂ ਕਰ ਰਹੀ।
ਮਤਲਬ ਜਿਵੇਂ ਤੁਹਾਨੂੰ ਲੱਗਦਾ ਵੀ ਜਿਹੜੇ ਪ੍ਰਸ਼ਾਸਨ ਹੈ ਜਾਂ ਜਿਹੜੀ ਅਫਸਰਸ਼ਾਹੀ ਹੈ ਉਹ ਉੱਪਰ ਤੱਕ ਉਵੇਂ ਮੈਸੇਜ ਕਨਵੇ ਨਹੀਂ ਕਰਦੀ ਹੈ, ਥੱਲੇ ਤੱਕ ਹੀ ਜਿਹੜੀ ਸੈਟਿੰਗ ਹੁੰਦੀ ਉਹ ਕਰ ਲੈਂਦੀ ਹੈ ਵੀ ਜਿਵੇਂ sumedh saini ਨੂੰ ਰਾਹਤ ਦੇਣੀ ਜਾਂ ਨਹੀਂ ਦੇਣੀ, ਇਹ ਆਪਣੇ ਲੈਵਲ ਤੱਕ ਕਰ ਲੈਂਦੇ ਨੇ ਜਾਂ ਉੱਪਰ ਤੱਕ ਪਤਾ ਹੁੰਦਾ?
ਦੇਖੋ, ਪਹਿਲੀ ਗੱਲ ਹੈ ਕਿ ਇੱਕ ਪੁਲਿਸ ਆਫੀਸਰ ਰਿਹਾ ਜੀ ਉਹ, ਉਹਦੀ ਸੈਂਟਰ ਤੱਕ ਵੀ ਪਹੁੰਚ ਹੈ ਤੇ ਸਰਕਾਰਾਂ ਤੱਕ ਵੀ ਪਹੁੰਚ ਹੈ ਤੇ ਉਹਦੇ ਅਫਸਰ ਜੂਨੀਅਰ ਬਥੇਰੇ ਨੇ, ਉਸ ਦਾ ਕਿਸੇ ਨਾ ਕਿਸੇ ਵਿਚੋਲਗੀ ਕੀਤੀ ਹੋਈ। ਪਰ ਸਵਾਲ ਹੈ ਕਿ ਮਸਲਾ sumedh saini ਦਾ ਹੈ, ਪਰ sumedh saini ਦਾ ਮਸਲਾ ਹੈ ਵੀ ਨਹੀਂ ਹੈ, ਫਿਰ ਮਤਲਬ ਕਾਨੂੰਨ ਸਾਰਿਆਂ ਨੂੰ ਇੱਕ ਬਰਾਬਰ ਹੀ ਕਰੇ ਨਾ। ਜੋ ਅੱਜ ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਸੈਣੀ ਸਾਹਿਬ ਨੂੰ ਟਰੀਟ ਕੀਤਾ ਗਿਆ, ਉਹਨਾਂ ਤੇ ਮਿਹਰਬਾਨੀ, ਫਿਰ ਬਾਕੀਆਂ ਨੇ ਵੀ, ਬਾਕੀ ਵੀ ਜਿੰਨੇ ਵੀ ਪੰਜਾਬ ਦੇ ਵਿੱਚ ਕਥਿਤ ਦੋਸ਼ੀ ਨੇ, ਚਾਹੇ ਉਹ ਭ੍ਰਿਸ਼ਟਾਚਾਰ ਦੇ ਕੇਸਾਂ 'ਚ, ਚਾਹੇ ਕਿਸੇ ਹੋਰ ਕੇਸਾਂ, ਫਿਰ ਉਹਨਾਂ ਦੀ ਵੀ ਨਾ ਨਾ ਪ੍ਰਾਪਰਟੀ ਅਟੈਚ ਕਰੇ, ਫਿਰ ਤਾਂ ਕਾਨੂੰਨ ਸਾਰਿਆਂ ਦੇ ਬਰਾਬਰ ਹੈ। ਇਹ ਤਾਂ ਨਹੀਂ ਕਿ ਭਗਵੰਤ ਮਾਨ ਸਾਹਿਬ ਦਾ ਕਾਨੂੰਨ sumedh saini ਵਾਸਤੇ ਹੋਰ ਆ ਤੇ ਫਿਰ ਕਿਸੇ ਦਾ ਹੋਰ, ਫਿਰ ਤੇ ਰਾਜੀਤ ਹੁੰਦਲ ਦੀ ਵੀ ਪ੍ਰਾਪਰਟੀ, ਫਿਰ ਉਹ ਗੁਰਸ਼ੇਰ ਸਿੰਘ ਸੰਧੂ ਦੀ ਵੀ ਹੈ, ਜਾਂ ਹੋਰ ਵੀ ਪੰਜਾਬ ਦੇ ਵਿੱਚ ਇੱਦਾਂ ਦੇ ਜਿਹੜੇ ਤਸਕਰ।
ਬਲੀ ਬਲੀ ਦੇ।
ਹਾਂ, ਤੇ ਫਿਰ ਉਹਨਾਂ ਨੂੰ ਵੀ ਇਦਾਂ ਹੀ, ਫਿਰ ਉਹਨਾਂ ਦੀ ਵੀ ਨਾ ਨਾ ਕਰੇ। ਕਾਨੂੰਨ ਤਾਂ ਸਾਰਿਆਂ ਦੇ ਇੱਕ, ਇਹ ਤਾਂ ਨਹੀਂ ਹੈ ਕਿ ਸੈਣੀ ਸਾਹਿਬ ਵਾਸਤੇ ਮਾਨ ਸਰਕਾਰ ਦਾ ਕਾਨੂੰਨ ਵੱਖਰਾ ਵਾ ਤੇ ਦੂਜਿਆਂ ਵਾਸਤੇ ਵੱਖਰਾ ਹੈਗਾ। ਫਿਰ ਤੇ ਸਾਰੇ ਕਾਨੂੰਨ ਕੀ ਕਹਿੰਦਾ ਹੈਗਾ? ਕਾਨੂੰਨ ਤੋਂ ਵੱਡਾ ਕੋਈ ਡੀਜੀਪੀ ਨਹੀਂ ਤੇ ਕਾਨੂੰਨ ਤੋਂ ਵੱਡਾ ਕੋਈ ਚੀਫ ਮਿਨਿਸਟਰ ਨਹੀਂ ਹੈ ਤੇ ਕਾਨੂੰਨ ਤੋਂ ਵੱਡਾ ਕੋਈ ਪ੍ਰਾਈਮ ਮਿਨਿਸਟਰ ਨਹੀਂ ਹੈ ਤੇ ਕਾਨੂੰਨ ਤੋਂ ਵੱਡਾ ਕੋਈ ਰਾਸ਼ਟਰਪਤੀ ਹੈ। ਕਾਨੂੰਨ ਸਾਰਿਆਂ ਵਾਸਤੇ ਇੱਕ ਹੈ। ਤੇ ਇਸ ਕਰਕੇ ਪੰਜਾਬ ਦੇ ਵਿੱਚ ਕਾਨੂੰਨ ਜੇ ਕਾਨੂੰਨ ਦੇ ਦੋ ਮਾਪਦੰਡ ਨੇ, ਇੱਕ ਪਹੁੰਚ ਵਾਲੇ ਅਪਰੋਚ ਵਾਲੇ ਲੋਕਾਂ ਵਾਸਤੇ, ਇੱਕ ਡੀਜੀਪੀ ਲੈਵਲ ਅਧਿਕਾਰੀਆਂ ਵਾਸਤੇ, ਇੱਕ ਸਿਪਾਹੀ ਵਾਸਤੇ, ਫਿਰ ਤੇ ਫਿਰ ਤੇ ਪੰਗਾ ਪੈਂਦਾ ਹੈਗਾ। ਇਸ ਕਰਕੇ ਪੰਜਾਬ ਸਰਕਾਰ ਦੇ ਜਿਹੜੇ ਇਹ ਪ੍ਰੇਮ ਜਾਗਿਆ sumedh saini ਸਾਹਿਬ ਵਾਸਤੇ, ਉਹਦਾ ਲਾਜ਼ਮੀ ਤੌਰ ਤੇ ਪੋਲੀਟੀਕਲ ਤੌਰ ਤੇ ਨੁਕਸਾਨ ਹੋ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਸਿੱਖਾਂ ਨੇ, ਸਿੱਖ ਚਾਹੇ ਉਹ ਸਿੱਖ ਗਰਮ ਦਲੀਏ ਸੀ, ਚਾਹੇ ਨਰਮ ਦਲੀਏ ਸੀ, ਚਾਹੇ ਮਾਡਰਨ ਸੀ, ਆਮ ਆਦਮੀ ਪਾਰਟੀ ਨੂੰ ਸਿੱਖ ਕੌਮ ਨੇ ਵੀ ਬਹੁਤ ਸਾਰੀਆਂ ਜਿਹੜੀਆਂ ਜਿਹਨੂੰ ਰੈਡੀਕਲ ਗਰੁੱਪ ਵੀ ਕਹਿੰਦੇ ਨੇ, ਰੈਡੀਕਲ ਗਰੁੱਪ ਨੇ ਵੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਨੇ। ਹੁਣ ਉਹਨਾਂ ਉਹਨਾਂ ਨੇ ਵੋਟਾਂ ਪਾਈਆਂ ਨੇ ਤੇ ਉਹ ਉਹ ਦੇਖਣਗੇ ਕਿ ਇਹ ਜਿਹੜੇ ਹੁਣ ਡੀਜੀਪੀ ਤੇ ਸਰਕਾਰ ਕਿਵੇਂ ਮਿਹਰਬਾਨ ਹੋ ਗਈ ਆ। ਉਹ ਉਸ ਮਸਲੇ ਦੇ ਵਿੱਚ ਜਿਹੜਾ ਜਿਨ੍ਹਾਂ ਨੇ ਗਰਮ ਦਲੀਆਂ ਨੇ, ਜਥੇਬੰਦੀਆਂ ਨੇ ਜਾਂ ਹੋਰ ਸੋਚ ਗਰਮ ਸੋਚ ਰੱਖਣ ਵਾਲੇ ਸਿੱਖਾਂ ਨੇ ਜੇ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਈਆਂ, ਤੇ ਜੇ ਆਮ ਆਦਮੀ ਪਾਰਟੀ ਫਿਰ ਇੱਦਾਂ ਦੇ ਪੁਲਿਸ ਅਫਸਰਾਂ ਤੇ ਮਿਹਰਬਾਨ ਹੁੰਦੀ ਹੈ, ਤੇ ਫਿਰ ਆਉਣ ਵਾਲੇ ਸਮੇਂ 'ਚ ਪੋਲੀਟੀਕਲ ਤੌਰ ਤੇ ਨੁਕਸਾਨ ਹੋਵੇਗਾ।
ਨਾਲ ਹੀ ਅਗਲੇ ਮਸਲੇ ਦੀ ਗੱਲ ਕਰ ਲਈਏ, ਕੰਗਨਾ ਰਣੌਤ ਦਾ ਪੰਜਾਬ ਦੇ ਨਾਲ ਛੱਤੀ ਦਾ ਅੰਕੜਾ ਰਿਹਾ। ਉਹਦੀ ਫਿਲਮ ਅੱਜ ਐਮਰਜੈਂਸੀ ਰਿਲੀਜ਼ ਹੁੰਦੀ ਹੈ। ਪੰਜਾਬ ਦੇ ਵਿੱਚ ਕਿਤੇ ਵੀ ਫਿਲਮ ਨਹੀਂ ਚੱਲਣ ਦਿੱਤੀ ਗਈ। ਕੰਗਨਾ ਰਣੌਤ ਨਾਰਾਜ਼ ਬਹੁਤ ਹੈਗੀ ਪੰਜਾਬ ਤੋਂ।
ਦੇਖੋ, ਉਹਦੀ ਨਾਰਾਜ਼ਗੀ ਵਾਸਤੇ ਖੁਦ ਜ਼ਿੰਮੇਵਾਰ ਆ। ਇੰਡੀਆ ਦੇ ਵਿੱਚ, ਬਾਲੀਵੁੱਡ ਦੁਨੀਆ ਦੇ ਵਿੱਚ ਕਿੰਨੇ ਲੋਕ ਕੰਮ ਕਰਦੇ ਹੈਗੇ ਨੇ, ਹਜ਼ਾਰਾਂ ਦੀ ਗਿਣਤੀ ਵਿੱਚ ਕੰਮ ਕਰਦੇ, ਸੈਂਕੜੇ ਐਕਟਰ ਨੇ, ਸੈਂਕੜੇ ਐਕਟਰਸ ਨੇ, ਉਹਨਾਂ ਦੀ ਤਾਂ ਨਹੀਂ ਕਦੀ ਪੰਜਾਬ ਦੇ ਵਿੱਚ ਫਿਲਮ ਰੁਕੀ, ਕਿਉਂਕਿ ਤੁਸੀਂ ਨਾ ਤੇ ਐਕਟਰ ਸੀ ਤੇ ਨਾ ਤੁਸੀਂ ਤੁਸੀਂ ਕਲੀਅਰ ਕੱਟ ਪੋਲੀਟੀਸ਼ੀਅਨ ਹੀ, ਉਹ ਪੋਲੀਟੀਸ਼ੀਅਨ ਜਿਹੜੇ ਸਿੱਖਾਂ ਦੇ ਖਿਲਾਫ ਤੁਸੀਂ ਜ਼ਹਿਰ ਘੋਲਿਆ ਹੈਗਾ। ਹੁਣ ਫਿਰ ਉਹ ਜਿਹੜੇ ਪੰਜਾਬ ਦੇ ਵਿੱਚ ਵੱਸਦੇ ਜਿਹੜੇ ਲੋਕ, ਉਹ ਤੇਰੀ ਫਿਲਮ ਕਿਉਂ ਦੇਖਣ, ਕਿਉਂ ਲੱਗਣ ਦੇ? ਤੂੰ ਇੰਨਾ ਮਾੜਾ ਚੰਗਾ ਬੋਲਿਆ ਹੈਗਾ, ਸਿੱਖਾਂ ਵਿਰੁੱਧ ਬੋਲਿਆ, ਤੂੰ ਅੱਤਵਾਦੀ ਦਾ, ਖਾਲਿਸਤਾਨੀ ਦੱਸਿਆ, ਸਾਡੀਆਂ ਬੀਬੀਆਂ ਨੂੰ ਤੂੰ ਦਿਹਾੜੀ ਵਾਲੀਆਂ ਬੀਬੀਆਂ ਦੱਸਿਆ ਹੈਗਾ, ਤੈਨੂੰ ਕਿਵੇਂ ਮਾਫ ਕੀਤਾ ਜਾ ਸਕਦਾ? ਹਾਲਾਂਕਿ ਇਹ ਲੜਾਈ ਦਾ ਖਤ ਅੰਤ ਹੋਣਾ ਚਾਹੀਦਾ, ਲੜਾਈ ਖਤਮ ਹੋਣੀ ਚਾਹੀਦੀ, ਪਰ ਬੀਬੀ ਪਹਿਲ ਤੇ ਕਰੇ, ਆ ਕੇ ਲੋਕਾਂ ਕੋਲ ਮਾਫੀ ਤੇ ਮੰਗੇ। ਸਿੱਖ ਕੌਮ ਦੇ ਮਾਫ ਕਰਨ ਨੂੰ ਬੜਾ ਸਭ ਤੋਂ ਪਹਿਲੀਆਂ ਚ ਜੇ ਕੋਈ ਮਾਫ ਕਰਦਾ ਸਿੱਖ ਕੌਮ ਕਰਦੀ, ਤੂੰ ਮਾਫੀ ਮੰਗ ਕਿ ਮੇਰੇ ਕੋਲ ਗਲਤੀ ਹੋ ਗਈ, ਅੱਜ ਤੋਂ ਬਾਅਦ ਮੈਂ ਤੁਹਾਡੇ ਤੁਹਾਡੀ ਧੀ ਹਾਂ, ਤੁਹਾਡੀ ਭੈਣ, ਲੋਕਾਂ ਨੇ ਮਾਫ ਕਰ ਦੇਣਗੇ।
ਪਰ ਇੱਕ ਵਾਰੀ ਜਦੋਂ ਇਹ ਇੱਕ ਵਾਰੀ ਜਦੋਂ ਇਹ ਜਦੋਂ ਆ ਰਹੇ ਸੀਗੇ ਆਪਣੇ ਕੁੱਲੂ ਤੋਂ ਚੰਡੀਗੜ੍ਹ ਵੱਲ ਨੂੰ, ਰੋਪੜ ਦੇ ਨੇੜੇ ਲੋਕਾਂ ਨੇ ਘੇਰ ਵੀ ਲਿਆ, ਬੀਬੀਆਂ ਨੇ ਘੇਰ ਵੀ ਲਿਆ, ਜਦੋਂ ਕਿਸਾਨਾਂ ਦਾ ਕਿਸਾਨੀ ਅੰਦੋਲਨ ਚੱਲ ਰਿਹਾ ਸੀਗਾ, ਉਦੋਂ ਇਹਨੇ ਮਾਫੀ ਵੀ ਮੰਗ ਲਈ ਸੀ।
ਪਰ
ਪਰ ਬਾਅਦ ਚ ਇਹਨੇ ਫਿਰ ਸਟੇਟਮੈਂਟ ਦਿੱਤੀ ਕਿ ਜੀ ਮੈਂ ਮਾਫੀ ਮੰਗ ਲਈ, ਕਹਿੰਦੇ ਬਾਅਦ ਵਿੱਚ ਉਹ ਮੇਰੇ ਨਾਲ ਹੀ ਫੋਟੋ ਖਿਚਾਉਣ ਲੱਗ ਗਏ। ਤੇ ਪਤਾ ਹੀ ਹੈ ਪੰਜਾਬੀ ਤੇ ਜੋ ਮਾਫ ਕਰਨ ਨੂੰ ਵੀ ਦੇਰ ਨਹੀਂ ਲਾਉਂਦੇ ਹੈਗੇ।
ਨਹੀਂ ਦੇਖੋ, ਉਦੋਂ ਬੀਬੀਆਂ ਨੇ ਘੇਰਿਆ ਸੀ ਵੀ ਦੱਸ ਤੂੰ ਸਾਨੂੰ ਕਿਹਾ, ਉਦੋਂ ਮਾਫੀ ਮੰਗੋ, ਉਦੋਂ ਖਹਿੜਾ ਛਡਾਉਣ ਵਾਸਤੇ ਮਾਫੀ ਮੰਗੇ, ਬੰਬੇ ਜਾ ਕੇ, ਦਿੱਲੀ ਜਾ ਕੇ ਫਿਰ ਉਹਨੇ ਜ਼ਹਿਰ ਘੋਲ ਦਿੱਤਾ ਹੈਗਾ। ਠੀਕ ਹੈ, ਇਸ ਕਰਕੇ ਬੀਬੀ ਦਾ ਦਿਮਾਗ ਸਹੀ ਨਹੀਂ ਹੈਗਾ, ਇਹਨੂੰ ਆਪਣਾ ਇਲਾਜ ਕਰਵਾਉਣਾ ਚਾਹੀਦਾ ਹੈਗਾ। ਔਰ ਪੰਜਾਬ ਦੇ ਵਿੱਚ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਸੀ ਕਿ ਇਹਦੀ ਫਿਲਮ ਨਹੀਂ ਲੱਗਣੀ ਚਾਹੀਦੀ। ਫਿਲਮ ਦੀ ਵਜ੍ਹਾ ਇਹ ਨਹੀਂ ਸੀ ਕਿ ਇਹਨਾਂ ਸਿੱਖਾਂ ਦੇ ਖਿਲਾਫ ਬੋਲਦੀ ਜਾਂ ਕਿਸਾਨਾਂ ਦੇ ਖਿਲਾਫ ਬੋਲਦੀ, ਕਿਉਂਕਿ ਸਿੱਖਾਂ ਨੂੰ ਲੈ ਕੇ ਇਹਨੇ ਜਿਹੜੀ ਫਿਲਮ ਬਣਾਈ ਹੈਗੀ ਨਾ, ਉਹਦੇ 'ਚ ਕਾਫੀ ਕੰਟਰੋਵਰਸ਼ੀਅਲ ਸੀਨ ਸੀ, ਕਾਫੀ ਵਿਵਾਦਤ ਸੀਨ, ਪਤਾ ਨਹੀਂ ਸੀਨ ਕੱਟੇ ਕਿ ਨਹੀਂ ਕੱਟੇ, ਕਿਉਂਕਿ ਇਹਨਾਂ ਦੀ ਆਪਣੀ ਸੈਂਟਰ ਵਿੱਚ ਸਰਕਾਰ, ਇਹਨਾਂ ਦਾ ਆਪਣਾ ਇੱਕ ਸੈਂਸਰ ਬੋਰਡ ਹੈਗਾ। ਹੁਣ ਉਹ ਫਿਲਮ ਦੇ ਵਿੱਚ ਸਿੱਖਾਂ ਦੀ ਭੂਮਿਕਾ ਨੂੰ ਲੈ ਕੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਨੂੰ ਵਾਲੇ ਨੂੰ ਲੈ ਕੇ ਤੇ ਸਿੱਖ ਕੌਮ ਨੂੰ ਕਿਰਦਾਰ ਨੂੰ ਹੋਰ ਤਰ੍ਹਾਂ ਪੇਸ਼ ਕੀਤਾ ਗਿਆ। ਕਿਸਾਨੀ ਅੰਦੋਲਨ ਤੇ ਵੈਸੇ ਜੁੜ ਗਿਆ, ਪੁਰਾਣੀ ਲੋਕਾਂ ਦੀ ਖੁੰਦਕ ਹੈ, ਪਰ ਜਿਹੜੇ ਖਾਸ ਕਰਕੇ ਸਿੱਖਾਂ ਨੂੰ ਲੈ ਕੇ ਜਾਂ ਸੰਤਾਂ ਨੂੰ ਲੈ ਕੇ ਕੀਤੀ ਹੈ, ਉਹਨਾਂ ਤੇ ਵੀ ਲੋਕਾਂ ਨੂੰ ਇਤਰਾਜ਼। ਇਸ ਕਰਕੇ ਅੱਜ ਪੰਜਾਬ ਦੇ ਵਿੱਚ ਨਹੀਂ ਫਿਲਮ ਲੱਗੀ। ਹੁਣ ਫਿਰ ਬੀਬੀ ਨੇ ਫਿਰ ਜ਼ਹਿਰ ਘੋਲਿਆ ਗਿਆ। ਹਾਲਾਂਕਿ ਕਹਿੰਦੀ ਕਿ ਮੈਂ ਸਿੱਖ ਧਰਮ ਬੜਾ ਫੋਲੋ ਕਰਦੀ ਹਾਂ। ਜੇ ਵੀ ਇਹ ਕੰਗਣਾ ਰਣੌਤ ਸਿੱਖ ਧਰਮ ਫੋਲੋ ਕਰਦੀ, ਇਹਨੂੰ ਟਿੱਪਣੀਆਂ ਕਰਨ ਦੀ ਕੀ ਲੋੜ ਸੀ? ਉਹ ਸਿੱਖ ਕੌਮ ਜਿਹਨੇ ਦੇਸ਼ ਦੀ ਆਜ਼ਾਦੀ ਵਾਸਤੇ ਵੱਧ ਕੁਰਬਾਨੀਆਂ ਕੀਤੀਆਂ, ਉਹ ਕੌਮ ਜਦੋਂ ਮੁਗਲ ਸਾਡੀਆਂ ਧੀਆਂ ਭੈਣਾਂ ਚੁੱਕ ਕੇ ਲੈ ਕੇ ਜਾਂਦੇ ਸੀ ਤੇ ਸਿੱਖ ਕੌਮ ਰੋਕਦੀ ਰਹੀ ਹੈਗੀ ਹੈ ਵੀ ਇਹ ਸਾਡੇ ਦੇਸ਼ ਦੀਆਂ ਧੀਆਂ ਭੈਣਾਂ, ਤੁਸੀਂ ਕੌਣ ਹੁੰਦੇ? ਛਡਾਉਂਦੇ ਸੀ, ਨਾਲੇ ਮਾਰ ਕੇ ਭਜਾਉਂਦੇ। ਉਹ ਕ- ਉਹ ਉਸ ਕੌਮ ਜਿਸ ਕੌਮ ਨੇ ਕਿਹਾ ਸੀ ਕਿ ਅਸੀਂ ਜਨੇਊ ਪਾਉਣਾ ਨਹੀਂ ਹੈਗਾ, ਉਹ ਕੌਮ ਜਿਹੜੀ ਕਹਿੰਦੀ ਹੈਗੀ ਕਿ ਅਸੀਂ ਜਨੇਊ ਲਾਉਣ ਨਹੀਂ ਦੇਣਾ ਹੈਗਾ। ਨੌਵੇਂ ਪਾਤਸ਼ਾਹ ਨੇ ਕਸ਼ਮੀਰੀ ਪੰਡਤਾਂ ਆਏ ਸੀ ਕਿ ਔਰੰਗਜ਼ੇਬ ਸਾਨੂੰ ਤੰਗ ਕਰਦਾ ਹੈਗਾ, ਉਹ ਸਾਰਿਆਂ ਨੂੰ ਪਤਾ। ਤੇ ਫਿਰ ਤੁਸੀਂ ਉਸ ਕੌਮ ਨੂੰ ਕਿਵੇਂ ਨਿੰਦਦੇ ਰਹਿੰਦੇ ਹੋ? ਉਸ ਕੌਮ ਨੂੰ ਲੈ ਕੇ ਤੁਸੀਂ ਵਾਰ-ਵਾਰ ਕਿਉਂ ਅਜਿਹਾ ਜ਼ਹਿਰ ਘੋਲ ਰਹੇ ਹੋ ਕਿ ਉਹਨਾਂ ਨੂੰ ਕਿਉਂ ਇਹ ਅਹਿਸਾਸ ਕਰਵਾਇਆ ਜਾ ਰਿਹਾ ਕਿ ਤੁਸੀਂ ਇੱਥੇ ਦੂਜੇ ਦਰਜੇ ਦੇ ਸ਼ਹਿਰੀ ਹੋ? ਅਜਿਹੀ ਸਥਿਤੀ ਦੇ ਵਿੱਚ ਹੋਰ ਵੀ ਤਾਂ ਫਿਲਮਾਂ ਲੱਗਦੀਆਂ, ਇਸ ਤੋਂ ਪਹਿਲਾਂ ਵੀ ਲੱਗੀਆਂ, ਕਿਸੇ ਨੇ ਇਤਰਾਜ਼ ਨਹੀਂ ਕੀਤਾ, ਬਾਅਦ 'ਚ ਵੀ ਲੱਗਣਾ, ਕਿਸੇ ਨੇ ਇਤਰਾਜ਼ ਨਹੀਂ ਕੀਤਾ ਹੈਗਾ। ਅਜਿਹੀ ਸਥਿਤੀ ਅੱਜ ਇਹਨੇ ਫਿਰ ਜ਼ਹਿਰ ਘੋਲ ਦਿੱਤਾ ਹੈਗਾ ਕਿ ਜੀ ਕਲਾ ਤੇ ਕਲਾਕਾਰ ਪਰੇਸ਼ਾਨ। ਤੂੰ ਕਲਾਕਾਰ ਹੈ ਨਹੀਂ ਹੈ, ਤੂੰ ਤੇ ਇੱਕ ਜ਼ਹਿਰ ਘੋਲਣ ਵਾਲੀ ਇੱਕ ਐਕਟਰਸ ਆ। ਬਾਕੀ ਵੀ ਪੰਜਾਬ ਸਮੁੱਚਾ ਪੂਰਾ ਬਾਲੀਵੁੱਡ ਪੰਜਾਬੀਆਂ ਦਾ, ਸਦੀਆਂ ਤੋਂ ਪੰਜਾਬੀਆਂ ਦਾ ਹੈਗਾ, ਉਹਨਾਂ ਤੋਂ ਕੋਈ ਤੰਗੀ ਨਹੀਂ। ਹੁਣ ਦੂਜਾ ਸਵਾਲ ਇਹ ਆ ਗਿਆ ਕਿ ਹੁਣ ਦਲਜੀਤ ਨੂੰ ਲੈ ਕੇ ਫੇਰ ਪੰਗਾ ਪਾ ਦਿੱਤਾ। ਇੱਕ ਇੰਟਰਵਿਊ ਦੇ ਵਿੱਚ ਜਿਹੜੇ ਕਿਹਾ ਕਿ ਜੀ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੇ ਉੱਥੇ ਹੁੜਦੁੰਗ ਮਚਾਉਂਦੇ ਸੀ, ਉਹਨਾਂ ਨੂੰ ਜਿਨ੍ਹਾਂ ਨੇ ਹਾਈਜੈਕ ਕਰ ਲਿਆ, ਉਹਨਾਂ ਦੀ ਅਗਵਾਈ ਕ- ਦਲਜੀਤ ਕਰਦਾ ਸੀ। ਮਤਲਬ ਤੇਰੀ ਈਰਖਾ ਵੀ ਹੈ, ਤੇਰੀ ਜ਼ਹਿਰ ਵੀ ਹੈ। ਦਲਜੀਤ ਨੇ ਕਿਹਾ ਸੀ ਆ ਕੇ, ਉਹ ਤੇ ਇੱਕ ਮੁੰਡੇ ਗਏ, ਉਹਨਾਂ ਸਟੇਜ ਤੇ ਕਬਜ਼ਾ ਕਰ ਲਿਆ ਤੇ ਚਾਲੇ ਪਾਤੇ ਹੈਗੇ ਲਾਲ ਕਿਲੇ ਨੂੰ। ਉਹਦੇ ਦਲਜੀਤ ਦਾ ਕੀ ਸੀਨ ਆ? ਦਲਜੀਤ ਇਸ ਕਰਕੇ ਇਹਨੂੰ ਚੁੱਭ ਰਿਹਾ ਹੈਗਾ ਜਾਂ ਪੱਗ ਇਸ ਕਰਕੇ ਦੁਨੀਆ ਭਰ 'ਚ ਲੋਕਾਂ ਨੂੰ ਚੁੱਭ ਰਹੀ ਹੈਗੀ ਆ, ਜਾਂ ਸਿੱਖੀ ਚੁੱਭ ਰਹੀ ਜਾਂ ਪੰਜਾਬੀ ਚੁੱਕ ਰਹੇ ਕਿ ਪੰਜਾਬੀ ਬੁਲੰਦੀਆਂ ਤੇ ਛਾਏ ਹੋਏ ਨੇ, ਪੱਗ ਪੂਰੇ ਵਰਲਡ ਤੇ ਛਾਈ ਹੋਈ ਹੈ। ਔਰ ਪ੍ਰਧਾਨ ਮੰਤਰੀ ਉਹਨਾਂ ਨੂੰ ਸਪੈਸ਼ਲ ਬੁਲਾਇਆ, ਪ੍ਰਾਈਮ ਮਿਨਿਸਟਰ ਸਾਹਿਬ ਮਿਲੇ ਹੈਗੇ, ਇਹਨੂੰ ਲੱਗਿਆ ਕਿ ਮੈਨੂੰ ਤੇ ਪੁੱਛਿਆ ਨਹੀਂ, ਮੈਨੂੰ ਤੇ ਬੁਲਾਇਆ ਨਹੀਂ।
ਇਸ ਗੱਲ ਦੀ ਇਸ ਗੱਲ ਦੀ ਜ਼ਿਆਦਾ ਵੱਡੀ ਤਕਲੀਫ ਹੋ ਗਈ। ਮੈਂ ਦੋ ਹਜ਼ਾਰ ਚੌਦਾਂ ਤੋਂ ਇਹਨਾਂ ਦੇ ਨਾਲ ਜੁੜੀ ਹੋਈ ਆ, ਮੈਨੂੰ ਤੇ ਅਜੇ ਤੱਕ ਬੁਲਾਇਆ ਨਹੀਂ ਹੈਗਾ, ਨਾ ਸਮਾਂ ਦਿੱਤਾ। ਦਲਜੀਤ ਨੂੰ ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਆਪ ਬੁਲਾਇਆ, ਨਾਲ ਉਹਨਾਂ ਦੇ ਨਾਲ ਗਾਣੇ ਵੀ ਗਾਏ ਹੈਗੇ ਨੇ।
ਨਹੀਂ, ਇਹ ਨਾ ਗੱਲ ਤਾਂ ਫਿਰ ਕਰੈਕਟਰ ਦੀ ਹੈ, ਗੱਲ ਤਾਂ ਕਿਰਦਾਰ ਦੀ ਹੈ, ਇੱਕ ਅਖਲਾਕ ਦੀ ਹੈ। ਤੁਸੀਂ ਇੱਕ ਪਾਰਟੀ ਦੇ ਹੋ ਜਿਸ ਨੇ ਤੁ ਤੁਸੀਂ ਜ਼ਹਿਰ ਘੋਲਿਆ, ਤੁਸੀਂ ਜ਼ਹਿਰ ਘੋਲਿਆ, ਤੇਰੀ ਭੈਣ ਨੇ ਜ਼ਹਿਰ ਘੋਲਿਆ ਸਿੱਖਾਂ ਬਾਰੇ, ਪੰਜਾਬੀਆਂ ਬਾਰੇ, ਠੀਕ ਹੈ। ਤੁਸੀਂ ਹਿਮਾਚਲ 'ਚ ਜਾ ਕੇ ਇਹ ਬੋਲਦੇ ਹੋ, ਤੁਸੀਂ ਉੱਥੋਂ ਦੇ ਰਹਿਣ ਵਾਲੇ, ਕਿ ਅਸੀਂ ਲੋਕ ਸਿੱਖਾਂ ਕੋ ਪੰਜਾਬੀਆਂ ਕੋ ਸਿੱਖਣਾ, ਉਹ ਬੜੇ ਲੜਾਕੇ ਨੇ, ਹੁੜ ਹੁੜਦੁੰਗ ਮਚਾਉਂਦੇ ਨੇ, ਨਸ਼ੇ ਕਰਦੇ ਨੇ। ਇਹ ਚੀਜ਼ਾਂ ਕੌਣ ਤੈਨੂੰ ਕੀ ਬੋਲੋ? ਹਿਮਾਚਲ 'ਚ ਨਸ਼ਾ ਨਹੀਂ ਹੈਗਾ, ਬੰਬੇ 'ਚ ਨਸ਼ਾ ਨਹੀਂ ਹੈਗਾ, ਗੋਆ 'ਚ ਨਸ਼ਾ ਨਹੀਂ, ਦਿੱਲੀ 'ਚ ਨਸ਼ਾ ਨਹੀਂ, ਤੁਹਾਡਾ ਕੰਟਰੋਲ। ਰੇਵ ਪਾਰਟੀਆਂ ਬਾਲੀਵੁੱਡ ਵਾਲੇ ਆਪ ਰੇ ਰੇਵ ਪਾਰਟੀਆਂ ਕਰਦੇ ਨੇ, ਕਿੰਨਾ ਉੱਥੇ ਹੀਰੋਇਨ ਤੇ ਸਮੈਕ ਪੀਂਦੇ ਨੇ ਇਹ ਬਾਲੀਵੁੱਡ ਵਾਲੇ। ਉਹ ਜਾਣ ਬੁੱਝ ਕੇ ਜੋ ਟਾਰਗੇਟ ਕਰਦੀ, ਕਿਉਂਕਿ ਨਾ ਦੇ ਤੁਸੀਂ ਨਾ ਦੇ ਐਕਟਰ ਰਹੇ ਹੋ, ਇਹ ਕਿ ਤੁਸੀਂ ਤੁਹਾਡਾ ਏਜੰਡਾ ਵਾ, ਮਿਨੋਰਟੀ ਨੂੰ ਮਾੜਾ ਚੰਗਾ ਦਿਖਾ ਕੇ ਤੁਸੀਂ ਏਜੰਡਾ ਪੇਸ਼ ਕਰਦੇ ਹੋ, ਮਿਨੋਰਟੀ ਨੂੰ ਤੰਗ ਪਰੇਸ਼ਾਨ ਕਰਕੇ ਤੁਸੀਂ ਆਪਣੇ ਮਨਸੂਬੇ ਕੰਮ ਕਰਨਾ ਚਾਹੁੰਦੇ। ਹੁਣ ਪਤਾ ਕਿ ਦਿੱਲੀ ਇਲੈਕਸ਼ਨ ਹੈਗੀ ਆ, ਕਿਉਂਕਿ ਉਹਦੇ 'ਚ ਇੰਦਰਾ ਗਾਂਧੀ ਦਾ ਰੋਲ ਆਉਂਦਾ ਹੈਗਾ। ਇੰਦਰਾ ਗਾਂਧੀ ਨੂੰ ਲੈ ਕੇ ਜਿਹੜੇ ਸਿੱਖ ਨੇ ਉਹ ਹਮੇਸ਼ਾ ਭੜਕਦੇ ਰਹਿੰਦੇ ਹੈਗੇ ਨੇ ਵੀ ਦਿੱਲੀ ਦੇ ਵਿੱਚ ਜਿਹੜਾ ਸਿੱਖ ਵੋਟ ਵੋਟ ਆ ਉਹ ਕਾਂਗਰਸ ਨੂੰ ਨਹੀਂ ਪਊਗਾ, ਬੀਜੇਪੀ ਨੂੰ ਪਊਗਾ। ਇਹ ਸਾਰੀ ਗੇਮ ਦਾ ਹਿੱਸਾ ਸੀ ਵੀ ਜੇ ਸਿੱਖ ਕਾਂਗਰਸ ਪੰਜਾਬ ਦੇ ਵਿੱਚ ਸਰਕਾਰਾਂ ਕਾਂਗਰਸ ਦੀਆਂ ਬਣਦੀਆਂ ਹੈਗੀਆਂ, ਉਹ ਕਾਂਗਰਸ ਜਿਹਨੇ ਦਰਬਾਰ ਸਾਹਿਬ 'ਤੇ ਹਮਲਾ ਕੀਤਾ, ਅਕਾਲ ਤਖਤ ਸਾਹਿਬ ਢਾਇਆ ਗਿਆ, ਦਿੱਲੀ ਦੇ ਵਿੱਚ ਸਿੱਖ ਕੋਹ ਕੋਹ ਕੇ ਮਾਰੇ ਗਏ, ਵੀ ਇਹ ਫਿਲਮਾਂ ਦੇ ਰਾਹੀਂ ਲੋਕੀ ਟੁੱਟ ਜਾਣਗੇ। ਇਹ ਇਹ ਬੀਜੇਪੀ ਦੀ ਕੋਸ਼ਿਸ਼ ਆ।
ਇਸ ਫਿਲਮ ਦਾ ਜਿਹੜਾ ਵਿਵਾਦ ਆ ਉੱਥੋਂ ਸ਼ੁਰੂ ਹੁੰਦਾ ਜਦੋਂ ਜਿਹੜਾ ਟ੍ਰੇਲਰ ਹੁੰਦਾ, ਉਹਦੇ ਵਿੱਚ ਸੰਤ ਭਿੰਡਰਾਂਵਾਲੇ ਦੀ ਜਿਹੜੀ ਉੱਥੇ ਸਪੀਚ ਦਿਖਾਈ, ਉਹਦੇ ਵਿੱਚ ਉਹਨਾਂ ਨੂੰ ਖਾਲਿਸਤਾਨੀ ਮੰਗ ਖਾਲਿਸਤਾਨ ਮੰਗਦੇ ਹੋਏ ਦਿਖਾਈ ਗਿਆ। ਪਰ ਲੋਕਾਂ ਦਾ ਤਾਂ ਕਹਿਣਾ ਹੈਗਾ ਇਹਨਾਂ ਨੇ ਕਦੀ ਵੀ, ਸੰਤ ਭਿੰਡਰਾਂਵਾਲੇ ਸਾਹਿਬ ਨੇ ਕਦੀ ਵੀ ਮੰਗੀ ਨਹੀਂ ਹੈਗੀ, ਖਾਲਿਸਤਾਨ ਦੀ ਮੰਗ ਨਹੀਂ ਕੀਤੀ ਹੈਗੀ।
ਦੇਖੋ, ਇਹ ਇੱਕ ਖਾਲਿਸਤਾਨ ਦਾ ਪ੍ਰੀ ਪਲੈਨਡ ਹਿੱਸਾ ਬਣਾਇਆ ਗਿਆ ਸੀ। ਉਹਦੇ ਸੰਤਾਂ ਦੀਆਂ ਕਈ ਇੰਟਰਵਿਊਆਂ ਪਈਆਂ ਹੈਗੀਆਂ ਟੀਵੀਆਂ ਤੇ YouTube 'ਤੇ ਪਈਆਂ। ਉਹਨਾਂ ਨੂੰ ਅਕਸਰ ਜਿਹੜੇ ਦਿੱਲੀ ਦਾ ਮੀਡੀਆ ਜਿਹੜਾ ਸੀ, ਜਿਹੜਾ ਸਰਕਾਰਾਂ ਦਾ ਸਪਾਂਸਰਡ ਮੀਡੀਆ ਸੀ ਜਾਂ ਚੰਡੀਗੜ੍ਹੋਂ ਜਿਹੜੇ ਜਾਂਦੇ ਸੀ, ਉਹ ਸਾਰਾ ਸਪਾਂਸਰਡ ਹੁੰਦਾ ਸੀ ਵੀ ਤੁਸੀਂ ਜਾ ਕੇ ਇਹ ਸਵਾਲ ਜ਼ਰੂਰ ਪੁੱਛ। ਉਹ ਕਹਿੰਦੇ ਤੁਹਾਨੂੰ ਖਾਲਿਸਤਾਨ ਚਾਹੀਦਾ, ਕਹਿੰਦੇ ਕਿ ਆਪਾਂ ਮੰਗਦੇ ਨਹੀਂ ਹੈਗੇ, ਪਰ ਜੇ ਸਾਨੂੰ ਕੋਈ ਦਊਗਾ ਤਾਂ ਅਸੀਂ ਨਾ ਨਹੀਂ ਕਰਦੇ ਹੈਗੇ ਨਾ। ਪਰ ਇਹਨਾਂ ਨੇ ਕਿਹਾ ਸੀ ਕਿ ਮੇਰੇ ਕਤਲ ਤੋਂ ਬਾਅਦ ਇਹ ਨੀਂਹ ਰੱਖੀ ਜਾਊਗੀ, ਪਰ ਉਹਨੇ ਕਦੇ ਡਾਇਰੈਕਟ ਮੰਗਿਆ ਨਹੀਂ। ਉਹਨਾਂ ਨੂੰ ਪਤਾ ਸੀ ਕਿ ਅਸੀਂ ਮੰਗਣਾ ਨਹੀਂ ਤੇ ਸਾਨੂੰ ਮਿਲਣਾ ਨਹੀਂ, ਸੈਂਟਰ ਨੇ ਸਾਨੂੰ ਦੇਣਾ ਨਹੀਂ ਹੈਗਾ, ਤੇ ਜੇ ਦੇ ਦੇਣਗੇ, ਉਹ ਕਹਿੰਦੇ ਕਿ ਅਸੀਂ ਮੰਗਦੇ ਨਹੀਂ ਆ, ਜੇ ਦੇ ਦੇਣਗੇ ਤੇ ਅਸੀਂ ਇਨਕਾਰ ਨਹੀਂ ਕਰਾਂਗੇ। ਗੱਲ ਤਾਂ ਇਹ ਸੀ। ਹੁਣ ਸਵਾਲ ਹੈ ਕਿ ਇਹ ਚੀਜ਼ਾਂ ਜਾਣਬੁੱਝ ਕੇ ਇੱਦਾਂ ਦੇ ਮਾਹੌਲ ਘੜਿਆ ਜਾ ਰਿਹਾ ਹੈਗਾ, ਕਿਉਂਕਿ ਮਿਨੋਰਟੀ ਨੂੰ ਟਾਰਗੇਟ ਰੱਖ ਕੇ ਇੰਡੀਆ ਦੇ ਵਿੱਚ ਸਰਕਾਰਾਂ ਪਹਿਲਾਂ ਵੀ ਬਣੀਆਂ ਤੇ ਹੁਣ ਵੀ ਬਣ ਬਣ ਰਹੀਆਂ ਨੇ ਤੇ ਗਾਂਹ ਵੀ ਬਣਨਗੀਆਂ। ਇਸ ਕਰਕੇ ਚਾਹੇ ਈਸਾਈ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਨੇ, ਇਹ ਹਮੇਸ਼ਾ ਟਾਰਗੇਟ 'ਤੇ ਰਹੇ ਨੇ ਮੈਜੋਰਟੀ ਦੇ। ਇਸ ਕਰਕੇ ਵੋਟਾਂ ਦਾ ਰਾਜ ਆ।
ਇਸ ਇਹ ਜਿਹੜੀ ਸਥਿਤੀ ਹੈ, ਪਰ ਕੰਗਨਾ ਰਣੌਤ ਨੂੰ ਚਾਹੀਦਾ ਕਿ ਤੂੰ ਤੇ ਹਿਮਾਚਲ ਚੋਂ, ਹਿਮਾਚਲ ਪੰਜਾਬ ਦਾ ਹਿੱਸਾ, ਪੰਜਾਬ ਚੋਂ ਨਿਕਲ ਗਿਆ। ਤੁਸੀਂ ਪੰਜਾਬੀ ਕਲਚਰ ਨੂੰ, ਸਿੱਖੀ ਕਲਚਰ ਨੂੰ ਚੰਗੀ ਤਰ੍ਹਾਂ ਸਮਝਦੇ ਹੋ। ਇਸ ਇਹ ਪੰਜਾਬ, ਹਰਿਆਣਾ, ਹਿਮਾਚਲ ਇਹ ਸਾਡਾ ਹੀ ਲਾਣਾ ਨਾ, ਪੰਜਾਬ ਦਾ ਹੀ ਨਾ, ਪੰਜਾਬ ਚੋਂ ਨਿਕਲੇ ਨਾ। ਪੰਜਾਬ ਇੱਕ ਆਪਣੇ ਆਪ 'ਚ ਇੱਕ ਸਟੇਟ ਰਿਹਾ, ਸਟੇਟ ਇੱਕੋ ਇੱਕ ਸਟੇਟ ਸੀ ਜਿਹੜਾ ਪੂਰੇ ਅੰਗਰੇਜ਼ਾਂ ਨੇ ਰਾਜ ਕਰ ਲਿਆ, ਪਰ ਇੱਥੇ ਮਹਾਰਾਜਾ ਰਣਜੀਤ ਸਿੰਘ ਦੇ ਮਰਨ ਤੋਂ ਬਾਅਦ ਰਾਜ ਕੀਤਾ ਹੈਗਾ।
ਨਹੀਂ, ਮੰਡੀ ਦੇ ਵਿੱਚ ਜਿੱਥੋਂ ਰਹਿਣ ਵਾਲੀ ਹੈ, ਮੰਡੀ ਦੇ ਵਿੱਚ ਮੰਡਿਆਲ ਭਾਸ਼ਾ ਬੋਲੀ ਜਾਂਦੀ ਹੈਗੀ ਹੈ, ਉਹਦੇ ਵਿੱਚ ਪੰਜਾਬੀ ਟੱਚ ਬਹੁਤ ਜ਼ਿਆਦਾ ਹੈਗਾ।
ਪੰਜਾਬੀ ਟੱਚ ਭਾਵੇਂ ਨਾ ਵੀ, ਪਰ ਹਿਮਾਚਲ ਤੇ ਹਰਿਆਣਾ ਹਿੱਸਾ ਰਿਹਾ ਨਾ ਜੀ ਪੰਜਾਬ ਦਾ। ਤੁਸੀਂ ਪੰਜਾਬੀ ਉੱਦਾਂ ਕਹਿੰਦੇ ਕਿ ਮੈਂ ਫੋਲੋ ਕਰਦੀ, ਮੈਂ ਚੰਡੀਗੜ੍ਹ ਪੜ੍ਹੀ ਆ। ਤੁਸੀਂ ਕਾਹਦੇ ਪੜ੍ਹੇ ਹੋ? ਕਿਸੇ ਇਸ ਕਿਹੜੇ ਸਕੂਲ ਦੇ ਵਿੱਚ ਹੈ, ਕਿਹੜੀ ਯੂਨੀਵਰਸਿਟੀ, ਕਿਹੜੀ ਕਿਤਾਬਾਂ ਦੇ ਵਿੱਚ ਹੈ ਇੱਕ ਧਰਮ ਬਾਰੇ ਇਹ ਲਿਖਿਆ ਕਿ ਉਸ ਧਰਮ ਬਾਰੇ ਜ਼ਹਿਰ ਘੋਲਿਆ ਜਾਵੇ? ਇਸ ਕਰਕੇ ਇਹ ਜਿਹੜੀ ਫਿਲਮ ਦਿਖਾਈ ਗਈ ਉਹਦੇ ਸੀਨ ਇਤਰਾਜ਼ ਸੀ, ਸੈਂਸਰ ਬੋਰਡ ਨੂੰ ਸੀਨ ਕੱਟਣੇ ਚਾਹੀਦੇ ਹੈਗੇ ਸੀ ਕਿ ਕਿਸੇ ਦੀਆਂ ਵੀ, ਇੰਡੀਆ ਸਾਰਿਆਂ ਦਾ, ਕਿਸੇ ਇੱਕ ਧਰਮ ਦਾ ਨਹੀਂ, ਕਿਸੇ ਇੱਕ ਪਾਰਟੀ ਦਾ ਨਹੀਂ ਆ। ਇਸ ਕਰਕੇ ਅਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ, ਮਨੋਰੰਜਨ ਦਾ ਸਾਧਨ ਹੋਣਾ ਚਾਹੀਦਾ ਫਿਲਮ, ਜ਼ਹਿਰ ਘੋਲਣਾ ਨਹੀਂ ਚਾਹੀਦਾ। ਇੱਥੇ ਫਿਲਮਾਂ ਕੀ ਬਣ ਰਹੀਆਂ, ਜ਼ਹਿਰ ਘੋਲਿਆ ਜਾ ਰਿਹਾ, ਐਂਟਰਟੇਨਮੈਂਟ ਦਾ ਸਾਧਨ ਨਹੀਂ ਹੈਗਾ, ਸਿਆਸੀ ਏਜੰਡੇ ਨੇ। ਇਹ ਸਿਆਸੀ ਏਜੰਡੇ ਦੇ ਤਹਿਤ ਫਿਲਮਾਂ ਬਣੀਆਂ ਨੇ, ਚਾਹੇ ਉਹ ਕਸ਼ਮੀਰ ਫਾਈਲ ਸੀ ਕਿਉਂਕਿ ਉੱਥੇ ਮੁਸਲਮਾਨਾਂ ਨੂੰ ਟਾਰਗੇਟ ਕੀਤਾ ਗਿਆ ਸੀ, ਇਹ ਐਮਰਜੈਂਸੀ ਜਿਹੜੀ ਕੀਤੀ ਗਈ ਇਹਦੇ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ। ਹਾਲਾਂਕਿ ਬਾਲੀਵੁੱਡ ਜਾਂ ਕਿਸੇ ਵੀ ਸਟੇਟ ਦਾ ਆਪਣਾ ਜਿਹੜਾ ਸਿਨੇਮਾ ਸਿਰਫ ਤੇ ਸਿਰਫ ਮਨੋਰੰਜਨ ਦਾ ਸਾਧਨ ਹੁੰਦਾ, ਸਮਾਜ ਨੂੰ ਸੇਧ ਦੇਣ ਵਾਲੀ ਗੱਲ ਹੁੰਦੀ, ਪਰ ਇੱਥੇ ਪੋਲੀਟੀਕਲ ਏਜੰਡੇ ਸੈੱਟ ਕੀਤੇ ਜਾ ਰਹੇ ਨੇ। ਇਸ ਕਰਕੇ ਅਜਿਹੀਆਂ ਫਿਲਮਾਂ ਦਾ ਵਿਰੋਧ ਉਹ ਤੇ ਸੈਂਸਰ ਬੋਰਡ ਨੂੰ ਚਾਹੀਦਾ ਸੀ ਕਿ ਜਿਹੜੇ ਇਤਰਾਜ਼ ਸੀਨ ਨੇ ਉਹ ਬਾਹਰ ਕੱਢਣੇ ਚਾਹੀਦੇ ਹੈਗੇ ਨੇ ਤੇ ਲੋਕੀ ਪਸੰਦ ਕਰਨਗੇ। ਪਰ ਜਦੋਂ ਤੁਸੀਂ ਜਾਣਬੁੱਝ ਕੇ ਇੱਕ ਕੌਮ ਨੂੰ ਜਾਣ ਕੇ ਤੰਗ ਕਰੋਗੇ, ਉਹਦਾ ਫਿਰ ਰਿਐਕਸ਼ਨ ਤੇ ਹੁੰਦਾ ਹੀ ਆ ਨਾ ਜੀ।
ਚਲੋ ਜੀ, ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅੱਜ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।